ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ, ਅਸੀਂ ਇੱਕ ਛੋਟਾ ਜਿਹਾ ਮੁਲਕ ਪੈਦਲ ਘੁੰਮਣ ਦੇ ਲਈ ਨਿਕਲੇ ਸੀ ਜਿਹਦਾ ਨਾਮ ਹੈ Lichtenstien। ਕੱਲ ਤੁਰਦੇ ਤੁਰਦੇ ਅਸੀਂ ਇਹਦੀ ਰਾਜਧਾਨੀ ਵਦੂਜ਼ ਪਹੁੰਚ ਗਏ ਸੀ ਤੇ ਵਡੂਜ਼ ਕਹਿੰਦੇ ਛੋਟਾ ਜਿਹਾ ਇਹ ਬਿਲਕੁਲ ਸ਼ਹਿਰ ਹੈ। ਜਦੋਂ ਦੇਸ਼ ਹੀ ਅਠਾਈ ਪੱਚੀ ਅਠਾਈ ਕਿਲੋਮੀਟਰ ਲੰਬਾ ਹੋਵੇ, ਉਹਦਾ ਜਿਹੜਾ ਰਾਜਧਾਨੀ ਉਹਦੀ ਕਿੱਡੀ ਕੁ ਹੋਊ, ਤੁਸੀਂ ਆਪ ਅੰਦਾਜ਼ਾ ਲਾਓ। ਤੇ ਇੱਥੇ ਕੀ ਕੁਝ ਦੇਖਣ ਵਾਲਾ ਹੈ ਰਾਜਧਾਨੀ ਦੇ ਵਿੱਚ ਤੇ ਕਿਵੇਂ ਦਾ ਆਪਣਾ ਦਿਨ ਰਹਿੰਦਾ ਹੈਗਾ, ਉਹ ਸਾਰਾ ਕੁਝ ਤੁਹਾਨੂੰ ਅੱਜ ਇਸ ਅਸੀਂ ਵਲੌਗ ਦੇ ਰਾਹੀਂ ਦਿਖਾਵਾਂਗੇ ਤੇ ਇਸ ਤੋਂ ਬਾਅਦ ਇਹ ਸ਼ਹਿਰ ਬਾਰੇ, ਇਹ ਦੇਸ਼ ਬਾਰੇ ਗੱਲਾਂ ਬਾਤਾਂ ਕਰਾਂਗੇ। ਇਹ ਜਿੱਥੇ ਹੁਣ ਅਸੀਂ ਇਸ ਵਕਤ ਤੁਰੇ ਉਹਨਾਂ ਨਾ, ਇਹਦੀ ਸ਼ਹਿਰ ਦੀ ਮੇਨ ਸਟਰੀਟ ਹੈ, ਜਿਹਨੂੰ ਤੁਸੀਂ ਇੰਡੀਆ ਵਾਲਾ ਭਾਸ਼ਾ 'ਚ ਸਮਝਣਾ ਹੋਵੇ ਜਿਹਨੂੰ ਮਾਲ ਰੋਡ ਕਹਿੰਦੇ ਹੁੰਦੇ ਆ। ਕਿਉਂ ਸਾਬੀ ਵੀਰੇ, ਮਾਲ ਰੋਡ ਹੀ ਹੈ ਨਾ?
ਮਾਲ ਰੋਡ ਹੀ।
ਤੇ ਇੱਥੇ ਦੇ ਚਹਿਲ ਪਹਿਲ, ਇਹ ਬਾਕੀ ਰਾਜਧਾਨੀ ਵਰਗੀ ਰਾਜਧਾਨੀ ਲੱਗ ਰਹੀ ਹੈ ਨਾ?
ਨਹੀਂ, ਬਹੁਤ ਘੱਟ ਲੋਕ ਆ
ਇੱਥੇ ਅਜੇ ਥੋੜੀ
ਹੈ, ਸਹੀ ਗੱਲ ਹੈ, ਐਂ ਲੱਗਦਾ ਜਿਵੇਂ ਦੇਸ਼ 'ਚ ਕੋਈ ਬੰਦਾ ਹੀ ਨਹੀਂ ਹੁੰਦਾ।
ਇੱਥੇ, ਬਹੁਤ ਘੱਟ ਲੋਕ ਆ ਮੈਂ ਕਿਹਾ। ਹਾਂਜੀ, ਸਹੀ ਗੱਲ ਆ।
ਨਹੀਂ, ਜਿਵੇਂ ਰਿਪਨ ਆਪਾਂ ਕੱਲ ਦੇ ਤੁਰਿਆ, ਕੱਲ ਨਾ ਉਹ ਤਾਂ ਇੱਥੇ ਵਧੀਆ ਹਲੇ ਰੌਣਕ ਮੇਲਾ।
ਹਾਂਜੀ, ਤੇ ਕੱਲ ਤਾਂ ਆਪਾਂ ਨੂੰ
ਕੱਲ ਤਾਂ ਮਤਲਬ ਟਾਵਾਂ ਟੱਲਾ ਜਿਹਾ ਹੀ ਬੰਦਾ ਕੋਈ ਮਿਲਦਾ ਸੀ।
ਕੋਈ ਵੀ ਨਹੀਂ ਲੋਕ ਮਿਲਿਆ।
ਅੱਜ ਤਾਂ ਫਿਰ ਵੀ ਐਂ ਲੱਗਦਾ ਵੀ ਕਿਤੇ ਬਸੋਂ ਚ ਆਏ ਆ।
ਕੱਲ ਤਾਂ ਸਾਨੂੰ ਐ ਲੱਗਦਾ ਸੀ ਵੀ ਕਿਤੇ ਕੋਈ ਬੰਦੇ ਹੀ ਇੱਥੇ ਰਹਿੰਦੇ ਨਹੀਂ। ਤੇ ਮੈਂ ਤੁਹਾਨੂੰ ਦੇਸ਼ ਬਾਰੇ ਦੱਸਦਾ ਇਹਦੇ ਬਾਰੇ, ਤੇ ਇਹਦੀ ਚਾਲੀ ਹਜ਼ਾਰ ਪਾਪੂਲੇਸ਼ਨ ਹੈ ਕੁੱਲ ਹੀ।
ਅਸਲ ਚ ਮੈਨੂੰ ਲੱਗਦਾ
ਇਹ ਦੇਸ਼ ਬਾਰੇ ਸਾਨੂੰ ਇੱਥੇ ਆ ਕੇ ਬਹੁਤ ਗੱਲਾਂ ਪਤਾ ਲੱਗੀਆਂ। ਚਾਲੀ ਹਜ਼ਾਰ ਦੀ ਆਬਾਦੀ ਹੈ ਪੂਰੇ ਦੇਸ਼ ਦੀ, ਪੰਜਾਬ ਦੇ ਕਿਸੇ ਜ਼ਿਲ੍ਹੇ ਤੋਂ ਵੀ ਘੱਟ। ਬਰਨਾਲੇ ਦੀ ਲਾ ਲਓ, ਸੰਗਰੂਰ ਦੀ ਲਾ ਲਓ, ਹਜੇ ਉਹਨਾਂ ਜ਼ਿਲ੍ਹਿਆਂ ਦੀ ਉਹਨਾਂ ਦੀ ਆਬਾਦੀ ਵੱਧ ਹੈ ਤੇ ਇਹ ਦੇਸ਼ ਦੀ ਆਬਾਦੀ ਘੱਟ ਹੈ। ਤੇ ਲੋਕ ਇੱਥੇ ਘੁੰਮਣ ਫਿਰਨ ਵੀ ਬਹੁਤ ਘੱਟ ਆਉਂਦੇ ਆ ਤੇ ਦੁਨੀਆ ਦੇ ਸਭ ਤੋਂ ਘੱਟ ਘੁੰਮਣ ਫਿਰਨ ਵਾਲੇ ਦੇਸ਼ਾਂ ਦੇ ਵਿੱਚੋਂ ਇੱਕ ਹੈ। ਤੇ ਰਾਜਿਆਂ ਦਾ ਇੱਥੇ ਰਾਜ ਚੱਲਦਾ, ਪਾਪੂਲੇਸ਼ਨ ਇੱਥੇ ਹੈ ਨਹੀਂ। ਤੇ ਰਾਜਧਾਨੀ ਦੇਖੋ ਖਾਲੀ ਪਈ ਹੈ ਬਿਲਕੁਲ, ਤੇ ਟਾਵਾਂ ਟੱਲਾ ਸਾਨੂੰ ਬੰਦਾ ਦੇਖਣ ਨੂੰ ਮਿਲਦਾ ਵੀ ਜੇ ਯਾਰ ਸਾਨੂੰ ਕੋਈ ਮਿਲ ਜੇ ਦੇਖਣ ਨੂੰ। ਤੇ ਰੈਸਟੋਰੈਂਟਸ ਹੈ, ਕੁਝ ਕੈਫੇ ਹੈ, ਬਾਕੀ ਉਹਨਾਂ ਨੂੰ ਚਹਿਲ ਪਹਿਲ ਪ੍ਰੋਪਰ ਹੈ ਨਹੀਂ ਗੀ। ਤੇ ਇਹੀ ਜਿਹੜੀ ਮੇਨ ਮਤਲਬ ਅਟਰੈਕਸ਼ਨ ਹੈ, ਮੇਨ ਸਿਟੀ ਹੈ ਤੇ ਮਤਲਬ ਮੇਨ ਸਟਰੀਟ ਹੈ ਜਿੱਥੇ ਲੋਕ ਦੇਖਣ ਆਉਂਦੇ ਆ ਕੁਛ, ਹੈ ਨਾ। ਤੇ ਇਸ ਤੋਂ ਅੱਗੇ ਤੁਹਾਨੂੰ ਜਾ ਕੇ ਦਿਖਾਉਂਦੇ ਆ, ਕੈਫੇ ਕੂਫੇ ਖਾਲੀ ਪਏ ਆ। ਦੇਸ਼ ਦੀ ਇਕਨੋਮੀ ਪਤਾ ਨਹੀਂ ਕਿਵੇਂ ਚੱਲਦੀ। ਵੈਸੇ ਤਾਂ ਇਹਦਾ ਗੁਆਂਢੀ ਦੇਸ਼ ਹੈ ਸਵਿਟਜ਼ਰਲੈਂਡ, ਤੇ ਟੂਰਿਜ਼ਮ ਤੋਂ ਪੈਸੇ ਕਮਾਉਂਦਾ ਸਾਰੇ ਉਹ, ਤੇ ਲੋਕ ਘੁੰਮਣ ਫਿਰਨ ਆਉਂਦੇ। ਮੇਨ ਜਿਹੜੀ ਇਕਨੋਮੀ ਹੈ, ਜੀ ਡੀ ਪੀ, ਉਹ ਟੂਰਿਜ਼ਮ ਦੇ ਸਿਰ ਤੇ ਚੱਲਦੀ ਹੈ। ਤੇ ਇਹ ਦੇਖ ਲਓ ਦੇਸ਼ ਇਹੋ ਜਿਹਾ, ਰੰਗ ਬਰੰਗੀ ਦੁਨੀਆ। ਪਹਿਲੀ ਵਾਰੀ ਆਇਆ ਇਹ ਦੇਸ਼, ਕੋਈ ਖਾਲੀ ਖਾਲੀ ਦੇਸ਼ ਦੇਖ ਕੇ ਨਾ ਐਂ ਲੱਗ ਰਿਹਾ ਯਾਰ ਵੀ ਇੰਨਾ ਖਾਲੀ। ਇਹ ਦੇਸ਼ ਦੀ ਨਾ ਜਿਹੜੀ ਬੋਲੀ ਆ ਉਹ ਇੱਥੇ ਜਰਮਨ ਬੋਲੀ ਜਾਂਦੀ ਹੈਗੀ। ਵੈਸੇ ਲੱਗਦਾ ਸਵਿਟਜ਼ਰਲੈਂਡ ਨਾਲ ਵੀ ਆ, ਆਸਟਰੀਆ ਨਾਲ ਵੀ ਲੱਗਦਾ, ਪਰ ਪਤਾ ਨਹੀਂ ਕਿਉਂ ਮਤਲਬ ਲੋਕ ਜ਼ਿਆਦਾ ਇੱਥੇ ਜਰਮਨ ਬੋਲਦੇ ਆ। ਤੇ ਲਿਖੀ ਵੀ ਤੁਹਾਨੂੰ ਸੜਕਾਂ ਦੇ ਜਿੰਨੀ ਕੱਲ੍ਹ ਅਸੀਂ ਦੇਖਿਆ ਸਾਰੀ ਜਰਮਨ ਮਿਲੂਗੀ।
ਤੇ ਤੁਹਾਨੂੰ ਦੱਸਾਂ, ਛੋਟਾ ਭਾਵੇਂ ਹੈਗਾ ਇਹ ਦੇਸ਼ ਜਿਵੇਂ ਨਾ, ਪਰ ਦੁਨੀਆ ਦੇ ਅਮੀਰ ਦੇਸ਼ਾਂ ਚੋਂ ਇੱਕ ਹੈ ਇਹ। ਜਿਵੇਂ ਆਪਾਂ ਪਿਛਲੇ ਸਾਲ ਘੁੰਮਿਆ ਸੀ ਨਾ ਲੁਕਸਮਬਰਗ, ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਹੈ, ਉਹਦੇ ਵਾਂਗੂ ਇਹ ਦੁਨੀਆ ਦੇ ਟੌਪ ਦੇ ਅਮੀਰ ਦੇਸ਼ਾਂ 'ਚੋਂ ਆਉਂਦਾ ਤੇ ਦੁਨੀਆ ਦਾ ਸਭ ਤੋਂ ਛੋਟੇ ਦੇਸ਼ਾਂ 'ਚੋਂ ਆਉਂਦਾ ਇਹ। ਇਹ ਦੁਨੀਆ ਦਾ ਛੇਵਾਂ ਪਤਾ ਨਹੀਂ ਸੱਤਵਾਂ ਛੋਟਾ ਦੇਸ਼ ਹੈ। ਮਤਲਬ ਵੈਸੇ ਛੋਟੇ ਛੋਟੇ ਦੇਸ਼ ਦਾ ਦੁਨੀਆ ਦਾ ਸਭ ਤੋਂ ਛੋਟਾ ਦੇਸ਼ ਜਿਹੜਾ ਵੈਟੀਕਨ ਸਿਟੀ, ਉਹ ਵੀ ਘੁਮਾਇਆ ਹੋਇਆ, ਤੇ ਪਰ ਇਹ ਛੋਟੇ ਦੇਸ਼ਾਂ 'ਚੋਂ ਆਉਂਦਾ। ਤੇ ਅਮੀਰ ਲਈ ਇਹ ਅਮੀਰੀ ਲਈ ਆਪਣੀ ਲਈ ਇੰਨਾ ਮਸ਼ਹੂਰ ਹੈ, ਜਿਵੇਂ ਸਵਿਸ ਵਾਚਸ ਹੋਰ ਸਵਿਟਜ਼ਰਲੈਂਡ ਚੀਜ਼ਾਂ ਸੀਗੀਆਂ, ਉਵੇਂ ਹੀ ਇੱਥੇ ਹੈ। ਤੁਹਾਨੂੰ ਥੋੜਾ ਜਿਹਾ ਮੈਂ ਇੱਧਰੋਂ ਦਿਖਾਉਣਾ। ਬੰਦੇ ਨੇ ਸਾਡੇ ਨੇ ਵੀ ਚੀਕਾਂ ਛੱਡਤੀਆਂ ਇੱਥੇ, ਕਹਿੰਦੇ ਮੰਮਾ ਗੋਦੀ ਚੱਕੋ।
ਚਲੋ ਓਦਾਂ ਮੌਸਮ ਵਧੀਆ ਅੱਜ।
ਅੱਜ ਮੌਸਮ ਵਧੀਆ ਵੈਸੇ।
ਵਾਹਿਗੁਰੂ।
ਇੱਕ ਐ ਰੌਲਾ ਪਾਉਂਦੇ, ਮੈਨੂੰ ਘੜੀ ਲੈ ਕੇ ਦਿਓ, ਪਿੱਛੋਂ ਜੁਐਲਰੀ ਲੈ ਕੇ ਦਿਓ।
ਹਾਂ ਸਹੀ ਗੱਲ, ਧਿਆਨ ਉਧਰ ਹੀ।
ਦੁਨੀਆ ਦੇ ਮਹਿੰਗੇ ਤੋਂ ਮਹਿੰਗੇ ਟੌਪ ਕਲਾਸ ਬ੍ਰਾਂਡ ਜਿਵੇਂ ਸਵਿਟਜ਼ਰਲੈਂਡ 'ਚ ਮਸ਼ਹੂਰ ਆ, ਤੇ ਉਵੇਂ ਹੀ ਇੱਥੇ ਵਾਚਸ ਮਸ਼ਹੂਰ ਆ। ਸਵਿਸ ਵਾਚਸ ਜਾਂ ਇਹ ਲਿਕਟਨਸਟਾਈਨ ਦੀਆਂ ਵਾਚਸ ਆ ਵੀ ਹੈ, ਸਵਿਸ ਵਾਚ ਹੈ ਵੈਸੇ, ਸ਼ੋਰੂਮ ਉਹਨਾਂ ਦਾ, ਪਰ ਘੜੀਆਂ ਵਿਕਦੀਆਂ ਇੱਥੇ। ਇੱਥੇ ਵੀ ਅਮੀਰ ਅਮੀਰ ਲੋਕ ਆਉਂਦੇ ਆ। ਇਹ ਦੇਖੋ, ਇਹ ਸ਼ੋਰੂਮ ਆ ਸਾਰੇ ਤੇ ਪਏ ਖਾਲੀ ਆ, ਪਰ ਆਹ ਦੇਖੋ, ਤਕੜੇ ਦੁਨੀਆ ਦੇ ਜਿੰਨੇ ਬ੍ਰਾਂਡ ਆ ਨਾ, ਉਹ ਤਾਂ ਵੈਸੇ ਸਵਿਟਜ਼ਰਲੈਂਡ ਦੀ ਹੈ। ਤੇ ਰਾਡੋ, ਰਾਡੋ ਸਵਿਟਜ਼ਰਲੈਂਡ, ਇਹ ਵੀ ਸਵਿਟਜ਼ਰਲੈਂਡ 'ਚ ਬਣਦੀ ਹੈ ਜੀ। ਰੋਲੈਕਸ ਇੱਥੇ ਬਣਦੀ ਹੈ। ਦੇਖੋ, ਰਾਡੋ, ਮੀਡੋ, ਸਾਰੀਆਂ ਸਵਿਸ ਵਾਚਸ ਹੈ। ਸਾਬੀ ਬਾਈ, ਲੈ ਲਈ ਆਪਾਂ ਵੀ ਕੋਈ ਗਿਫਟ ਗੁਫਟ ਕਿਸੇ ਲਈ ਹੈ?
ਹੋਰ ਹੋਰ
ਕਾਪਾ ਦੇਖ ਕੀ ਲੰਘਣਾ ਹੈ
ਜਿੱਦਾਂ ਮਰਜ਼ੀ ਕਰ ਲਓ।
ਬਾਈ। ਘੜੀਆਂ ਕਿੰਨੇ ਕਿੰਨੇ ਕੁ ਦੀਆਂ ਹੁੰਦੀਆਂ ਇਹ?
ਇਹ ਭਾਜੀ ਕਾਫੀ ਮਹਿੰਗੀਆਂ ਸਾਰੀਆਂ, ਤਕਰੀਬਨ ਸਾਰੀਆਂ, ਸਾਰੇ ਬ੍ਰਾਂਡ ਸਵਿਸ ਦੇ ਆਏ।
ਤੁਹਾਨੂੰ ਕਿਸੇ ਨੇ ਐ ਨਹੀਂ ਕਿਹਾ ਵੀ ਯਾਰ ਤੁਹਾਨੂੰ ਇੰਨੇ ਸਾਲ ਹੋ ਗਏ ਸਵਿਟਜ਼ਰਲੈਂਡ ਰਹਿੰਦੇ ਨੂੰ, ਵੀ ਕੋਈ ਸਵਿਸ ਵਾਚ ਹੀ ਲਿਆ ਦਿਓ ਜਦੋਂ ਪੰਜਾਬ ਜਾਂਦੇ ਹੋ?
ਨਹੀਂ, ਕਿਉਂਕਿ ਸਾਰੇ ਤਾਂ ਇੱਥੇ ਆ।
ਹੂੰ, ਚੱਲੀਏ ਅੱਗੇ ਅੱਗੇ ਦੇਖਦੇ ਹੁਣ ਆਪਾਂ।
ਹਾਂਜੀ।
ਹਾਂ, ਚਲੋ ਜੀ, ਅੱਗੇ ਨੂੰ ਚੱਲਦੇ ਆਂ ਤੇ ਤੁਹਾਨੂੰ ਤੁਹਾਨੂੰ ਦਿਖਾਉਂਦੇ ਆ ਨਾਲ। ਸਾਬੀ ਬਾਈ ਨੇ ਨਾ ਮੈਨੂੰ ਹੁਣੇ ਦੱਸਿਆ, ਕਹਿੰਦੇ ਵੀ ਇੱਥੇ ਰਾਜਿਆਂ ਦਾ ਰਾਜ ਚੱਲਦਾ ਅੱਜ ਵੀ, ਅੱਜ ਵੀ ਰਾਜਾ ਰਾਜ ਕਰਦਾ ਇੱਥੇ। ਤੁਸੀਂ ਦੇਖੋ ਯਾਰ, ਕਿਹੜੇ ਜ਼ਮਾਨੇ 'ਚ ਆਪਾਂ ਤੁਰੇ ਫਿਰਦੇ ਹਾਂ, ਜਿਵੇਂ ਮੰਨ ਲਓ ਰਾਜਿਆਂ ਦਾ ਰਾਜ ਹੋਵੇ, ਹਨਾ।
ਸਹੀ ਗੱਲ ਆ।
ਤੇ ਇੱਕ ਤਾਂ ਪਤਾ ਨਹੀਂ ਆਇਆ ਵੀ ਆਬਾਦੀ ਘੱਟ ਹੈ ਇੱਥੋਂ ਦੀ ਵੀ ਤਾਂ ਕਰਕੇ, ਹਨਾ, ਤੇ ਇੱਥੋਂ ਦਾ ਪ੍ਰਿੰਸਲੀ ਸਟੇਟ ਬੋਲ ਦਿੰਦੇ ਆ ਇਹਨੂੰ। ਤੇ ਦੇਸ਼ 'ਚ ਆਉਣ ਤੋਂ ਪਹਿਲਾਂ ਕਿੰਨਾ ਕੁਛ ਮਤਲਬ ਪਤਾ ਨਹੀਂ ਹੁੰਦਾ, ਹਨਾ, ਇੱਥੇ ਆ ਕੇ ਚੀਜ਼ਾਂ ਪਤਾ ਲੱਗਦੀਆਂ। ਤੇ ਮੈਨੂੰ ਐਂ ਵੀ ਲੱਗਦਾ ਵੀ ਇੱਥੇ ਬਾਈ ਕੋਈ ਪੰਜਾਬੀ ਵੀ ਨਹੀਂ ਰਹਿੰਦਾ ਹੋਣਾ ਹੈ, ਸੁਣਿਆ ਨਹੀਂ।
ਨਹੀਂ, ਇੱਥੇ ਸੁਣਿਆ ਨਹੀਂ ਕਦੇ ਹੈਗਾ।
ਹੋ ਸਕਦਾ ਹੋਵੇ, ਜੇ ਤੁਹਾਨੂੰ ਲੱਗਦਾ ਹੈ, ਤੁਹਾਨੂੰ ਪਤਾ ਹੋਊਗਾ ਵੀ ਕੋਈ ਤੁਹਾਡਾ ਰਿਸ਼ਤੇਦਾਰ, ਦੋਸਤ, ਮਿੱਤਰ ਹੈਗਾ, ਜ਼ਰੂਰ ਦੱਸਿਓ। ਪਰ ਅਸੀਂ ਜਿੰਨੇ ਤੱਕ ਹੁਣ ਤੱਕ ਦੇਸ਼ਾਂ 'ਚ ਗਏ ਨਾ, ਮੈਨੂੰ ਲੱਗਦਾ ਹਰੇਕ ਦੇਸ਼ 'ਚ ਸਾਨੂੰ ਪੰਜਾਬੀ ਲੱਭ ਜਾਂਦਾ। ਪਹਿਲਾ ਇਹੋ ਜਿਹਾ ਦੇਸ਼ ਹੈ ਇਹ ਲਿਕਟਨਸਟਾਈਨ ਵੀ ਜਿੱਥੇ ਕੋਈ ਪੰਜਾਬੀ ਨਹੀਂ ਰਹਿੰਦਾ, ਕਿਉਂਕਿ ਇੱਥੇ ਤਾਂ ਬੰਦੇ ਊਂ ਨਹੀਂ ਲੱਭਦੇ, ਗਾਹਾਂ ਪੰਜਾਬੀ ਕਿੱਥੋਂ ਲੱਭ ਜਾਣਗੇ?
ਸਹੀ ਗੱਲ ਆ।
ਜੇ ਇੱਥੇ ਪੰਜਾਬੀ ਲੱਭ ਗਿਆ, ਫਿਰ ਇਹ ਸਮਝ ਲਓ ਤੁਸੀਂ ਵੀ ਆਲੂ ਵੀ ਦੁਨੀਆ 'ਚ ਕਿਤੇ ਮਿਲ ਜੂ, ਪੰਜਾਬੀ ਵੀ ਮਿਲ ਜੂ।
ਗੁੱਸਾ ਨਾ ਕਰ ਦਿਓ ਵੀ ਪੰਜਾਬ ਵਾਲਿਆਂ ਨੂੰ ਇਹ ਕਿਹਾ, ਮਜ਼ਾਕ ਕਰਦਾ ਵੈਸੇ ਮੈਂ ਤੇ, ਪਰ ਐਂ ਆ ਵੀ ਹਰੇਕ ਕਿਤੇ ਪੰਜਾਬੀਆਂ ਦੇ ਕੰਮਕਾਰ ਜਾਂ ਕੁਛ ਨਾ ਕੁਛ ਆਪਾਂ ਨੂੰ ਮਿਲ ਜਾਂਦਾ ਵੀ ਕਿਤੇ ਨਾ ਕਿਤੇ ਬੈਠੇ ਹੁੰਦੇ ਆ। ਇਹਦੇ ਆਂਢੀ ਗੁਆਂਢੀ ਦੇਸ਼ਾਂ 'ਚ ਜਰਮਨ, ਸਵਿਸ, ਇਟਲੀ ਭਰਿਆ ਪਿਆ ਪੰਜਾਬੀਆਂ ਨਾਲ ਸਾਰਾ, ਪਰ ਇਹ ਦੇਸ਼ 'ਚ ਸਾਨੂੰ ਹਜੇ ਤੱਕ ਕੋਈ ਟੱਕਰਿਆ ਨਹੀਂ ਹੈਗਾ ਤੇ ਮੈਨੂੰ ਲੱਗਦਾ ਵੀ ਨਹੀਂ ਵੀ ਹੋਊਗਾ। ਇਹ ਸਟਰੀਟ ਦਾ ਨਾਮ ਮੈਂ ਧਿਆਨ ਨਹੀਂ ਦਿੱਤਾ ਵੀ ਕੀ ਹੈ ਵੈਸੇ। ਵਦੂਜ਼ ਦੀ ਮੇਨ ਸਟਰੀਟ ਹੈਗੀ ਇਹ ਜਿਹੜੀ ਹੈ। ਬਈ ਆ ਸਾਰੇ ਕੈਫੇ ਕੂਫੇ ਆ ਹਨਾ ਬਈ?
ਇਹ ਹਾਂਜੀ।
ਹੈ ਟੂਰਿਸਟ ਸੀਜ਼ਨ ਆ, ਮਤਲਬ ਪੀਕ ਸੀਜ਼ਨ ਆ ਸਮਰ ਦਾ, ਤੇ ਲੋਕ ਜਮੇ ਖਾਲੀ ਪਏ ਆ ਨਾ ਕੈਫੇ ਕੂਫੇ ਹਨਾ।
ਹਾਂਜੀ, ਸਹੀ ਗੱਲ ਆ। ਹਾਂਜੀ, ਤੇ ਭਾਜੀ ਆ ਬਾਕੀ ਸਾਰੇ ਬ੍ਰਾਂਡ ਆ। ਉਹ ਜਿਹੜਾ ਉੱਤਲਾ ਨੀ ਮੌਂਟ ਬਲੰਕ।
ਹਾਂ, ਮਾਊਂਟ ਬਲੈਂਕ, ਹਾਂ।
ਹਾਂਜੀ, ਇਹ ਹੈ ਨਾ ਸਵਿਸ ਦਾ ਬ੍ਰਾਂਡ ਹੈ ਇਹ ਵੀ।
ਅੱਛਾ,
ਤੇ ਇਹ ਜਿੱਦਾਂ ਮਤਲਬ ਇੱਕ ਪਹਾੜੀ ਦੇ ਨਾਂ ਤੋਂ ਆ, ਫਰਾਂਸ 'ਚ ਤਾਂ ਸਵਿਸ 'ਚ ਦੇ ਬਾਰਡਰ ਤੇ ਪੈਂਦੀ ਆ।
ਫਰਾਂਸ ਤੇ ਸਵਿਟਜ਼ਰਲੈਂਡ ਦੇ ਬਾਰਡਰ ਤੇ।
ਹਾਂਜੀ।
ਅੱਛਾ, ਪਹਾੜ ਆ ਮਤਲਬ
ਪਹਾੜ ਆ, ਉਹਦੇ ਨਾਂ ਤੇ ਬ੍ਰਾਂਡ ਆ, ਬਹੁਤ ਮਹਿੰਗਾ ਬ੍ਰਾਂਡ ਆ ਇਹ ਵੀ ਜਿੱਦਾਂ।
ਮਾਊਂਟ ਬਲੈਂਕ।
ਹਾਂਜੀ।
ਕੀ ਮਿਲ ਕੀ ਕੁਛ ਮਿਲਦਾ ਬਾਈ?
ਕੱਪੜੇ, ਘੜੀਆਂ, ਸਾਰਾ ਕੁਝ, ਜਿੱਦਾਂ ਗੂਚੀ ਵਗੈਰਾ।
ਅੱਛਾ, ਇਹਦਾ ਵੀ ਘੜੀਆਂ ਵਾਂਗੂ ਇਹਦਾ ਵੀ ਬ੍ਰਾਂਡ ਹੈ, ਠੀਕ ਹੈ।
ਹਾਂਜੀ, ਜਿੱਦਾਂ ਗੂਚੀ ਹੈ ਨਾ, ਉੱਦਾਂ ਆ ਇਹ ਵੀ।
ਹਾਂ, ਅੱਛਾ, ਠੀਕ ਆ। ਮੈਂ ਉਧਰ ਨਹੀਂ ਸੁਣਿਆ, ਇੰਡੀਆ 'ਚ ਨਹੀਂ ਸੁਣਿਆ ਸੀਗਾ।
ਹੂੰ। ਇਹ ਇੰਡੀਆ ਦਾ ਮੈਨੂੰ ਪਤਾ ਨਹੀਂ, ਪਰ ਇੱਥੇ ਹਾਂਜੀ ਹੈਗਾ ਕਾਫੀ।
ਅੱਛਾ, ਇੱਥੇ ਪੂਰਾ ਚੱਲਦਾ। ਮਾਊਂਟ ਬਲੈਂਕ ਹੈ, ਇਹਦਾ ਸ਼ੋਰੂਮ ਹੈ ਜੀ ਮਾਊਂਟ ਬਲੈਂਕ ਦਾ। ਤੇ ਹੁਣ ਨਾਲ ਨਾਲ ਅਸੀਂ ਅੱਗੇ ਤੁਰੇ ਜਾਂਦੇ ਹਾਂ। ਜਮੀ ਖਾਲੀ ਆ ਯਾਰ। ਆਈਆਂ ਹੀ ਪਤਾ ਨਹੀਂ ਕਿੰਨੀਆਂ ਕੁ ਇੱਥੇ ਜਿਹੜੇ ਸਟੈਚੂਜ਼ ਆ ਬਣਾਏ ਹੋਏ ਆ, ਮੀਨਿੰਗਫੁਲ ਹੈ, ਪਤਾ ਨਹੀਂ ਕਿੰਨਾ ਇਹ ਜਿਵੇਂ ਮੂਨ ਤੇ ਜਾਣ ਵਾਲਾ ਬੰਦਾ ਹੈ। ਹੈਲੋ, ਦੇਖਦੇ ਆ ਮੈਂ ਤੇ ਰਣਜਿੰਦ ਗੋਦੀ ਚੜੇ ਹੋਏ ਐਂਡ ਖੁਸ਼ੀ, ਹੁਣ ਫੈਮਿਲੀ ਕੰਪਲੀਟ ਹੋ ਗਈ। ਚਲੋ,
ਸਟਾਲਰ ਆ ਗਏ ਸੀ ਇੱਧਰ।
ਵੈਸੇ ਤਾਂ ਨਾ ਇੱਥੇ ਕੁਝ ਜ਼ਿਆਦਾ ਹੈ ਹੀ ਨਹੀਂਗਾ ਦੇਖਣ ਨੂੰ ਕਰਨ ਨੂੰ, ਤੇ ਬਸ ਖਾਲੀ ਜਿਵੇਂ ਤੁਹਾਨੂੰ ਦੱਸਿਆ ਹੈਗਾ ਸੀ। ਤੇ ਜਿੱਧਰ ਨੂੰ ਲੋਕ ਜਾਂਦੇ ਫਿਰ ਅਸੀਂ ਉੱਧਰ ਨੂੰ ਹੋ ਤੁਰਦੇ ਹਾਂ ਵੀ ਇੱਧਰ ਨੂੰ ਕੀ ਪਤਾ ਕੁਝ ਹੋਵੇ, ਵੀ ਇੱਧਰ ਨੂੰ ਦੇਖ ਆਓ ਮਾੜਾ ਜਿਹਾ ਜਾ ਕੇ। ਤੇ ਇੱਧਰ ਦੇਖਦੇ ਹਾਂ ਹੁਣ ਕੀ ਆ। ਇੱਕ ਦੋ ਗਰੁੱਪਸ ਆਏ ਹੋਏ ਸੀ, ਇੱਕ ਦੋ ਗਰੁੱਪ ਵਾਲੇ, ਤੇ ਉਹ ਲੰਘੇ ਆ। ਮੈਂ ਕਿਹਾ ਕੀ ਆ, ਕੁਝ ਕੰਮ ਦਾ ਹੀ ਹੋਵੇ ਇੱਧਰ। ਆਹ ਸਾਈਕਲ ਸਟੈਂਡ ਆ ਤੇ ਇਧਰਲੇ ਪਾਸੇ ਇੱਥੇ ਬਾਈ ਮੇਨ ਹੋਣਾ ਤਾਂ ਹੈਗਾ ਕੁਛ।
ਹਾਂਜੀ, ਇੱਥੇ ਉਹ ਮੋਹਰਾ ਵਾਲਾ ਆ।
ਵਦੂਸ ਉਹ ਲਿਖਿਆ, ਕੈਪੀਟਲ ਸਿਟੀ ਦਾ ਨਾਮ ਵਦੂਸ। ਤੇ ਆਹ ਜੀ ਟ੍ਰੇਨ ਜੀ ਖੜੀ ਆ, ਮੈਨੂੰ ਲੱਗਦਾ ਸ਼ਾਇਦ ਇਹ ਚੱਲਦੀ ਹੋਊਗੀ, ਇਹ ਗੇੜਾ ਦਿੰਦੀ ਹੋਊ ਸ਼ਹਿਰ ਦਾ ਜੇ ਇਹ ਚ ਦੇਣਾ। ਤੇ ਆਹ ਚੀਜ਼ ਆ, ਆਹ ਟ੍ਰੇਨ ਹੈਗੀ ਇਹ। ਇਹਦੇ ਤੇ ਮੈਨੂੰ ਲੱਗਦਾ ਤੁਸੀਂ ਸ਼ਹਿਰ ਦੇਖ ਕੇ ਆ ਸਕਦੇ ਹੋ। ਇੱਥੇ ਦੇਖਣ ਵਾਲੀਆਂ ਚੀਜ਼ਾਂ ਵੀ ਕੀ ਕੀ ਹੈ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਮੈਨੂੰ ਲੱਗਦਾ ਇਹਨਾਂ ਨੇ ਉੱਪਰ ਲਾਈਆਂ ਹੋਈਆਂ, ਇੱਕ ਤਾਂ ਪੋਸਟ ਮਿਊਜ਼ੀਅਮ ਹੈ, ਲੈਂਡਸ ਮਿਊਜ਼ੀਅਮ ਹੈ ਤੇ ਇੱਕ ਮਿਊਜ਼ੀਅਮ ਸ਼ਾਪ, ਬਸ ਆਹੀ ਕੁਛ ਹੈ, ਇੰਨਾ ਕੀ ਆ ਹਨਾ ਸਾਬੀ ਬਾਈ?
ਹਾਂਜੀ।
ਕੁਛ ਜ਼ਿਆਦਾ ਘੁੰਮਣ ਨੂੰ ਵੀ ਨਹੀਂ ਹੈਗਾ ਯਾਰ।
ਨਹੀਂ, ਥੋੜਾ ਜਿਹਾ ਛੋਟਾ ਜਿਹਾ ਹੀ ਆ।
ਹੂੰ ਆਹ ਮੇਨ ਇੰਜਣ ਆ ਗਿਆ ਇਹਦਾ। ਆਹ ਲਿਖਟਨਸਟਾਈਨ ਦਾ ਝੰਡਾ ਬਈ ਹੈ ਨਾ ਮੈਨੂੰ ਲੱਗਦਾ। ਆਹ ਦੇਖੋ ਜੀ, ਆਹ ਆ ਗਈ ਟ੍ਰੇਨ। ਇਹ ਪੁਰਾਣੇ ਟਾਈਮ ਦੀ ਲੱਗਦੀ ਹੈ ਬਾਈ ਮੈਨੂੰ, ਹਨਾ?
ਉਹ ਲਿੰਕਸਟਾਈਨ ਦਾ
ਆ ਆ ਕਰਿਓ ਲਿੰਕ, ਤੁਹਾਨੂੰ ਲਿਖਟਨਸਟਾਈਨ ਦਾ ਝੰਡਾ ਦਿਖਾ ਦਈਏ। ਤੇ ਆਹ ਲਿਖਟਨਸਟਾਈਨ ਦਾ ਝੰਡਾ ਜੀ। ਤੇ ਇਹ ਦੇਸ਼ ਚ ਤੁਰੇ ਫਿਰਦੇ ਆ ਹੁਣ ਅਸੀਂ।
ਤੇ ਉਹ ਇੱਥੇ ਦਾ ਵਧੂਗਾ।
ਇੱਥੇ ਦਾ ਲੋਕਲ ਲੋਕਲ ਝੰਡਾ ਹੈ ਨਾ।
ਹਾਂਜੀ, ਲੋਕਲ ਚ। ਹਾਂਜੀ
ਹੂੰ ਤੇ ਆਹ ਦੇਖੋ, ਇਹੋ ਜਿਹਾ ਕੁਛ। ਇਹ ਮੇਨ ਸੈਂਟਰ ਕਹਿ ਸਕਦੇ ਆ ਬਾਈ ਇਹਨੂੰ, ਹਨਾ, ਵਦੂਜ਼ ਦਾ ਸੈਂਟਰ ਕਹਿ ਲਓ, ਜਾਂ ਜਿਵੇਂ ਆਪਣੇ ਉਹ ਨਹੀਂ ਹੁੰਦਾ, ਕੀ ਕਹਿੰਦੇ ਹੁੰਦੇ ਨੇ, ਮੇਨ ਸਕੁਅਰ ਬੋਲਦੇ ਹੁੰਦੇ ਨੇ ਇੱਧਰ ਯੂਰਪ 'ਚ ਤਾਂ ਬਹੁਤ ਜ਼ਿਆਦਾ ਮਸ਼ਹੂਰ ਹੈ ਇਹੋ ਜਿਹੇ ਦੇਸ਼ਾਂ 'ਚ ਤਾਂ।
ਹਾਂਜੀ ਹਾਂਜੀ
ਤੇ ਜਿਹੜਾ ਮੇਨ ਸਕੁਅਰ ਹੈ ਉਹ ਹੈਗਾ ਇਹ ਕੰਟਰੀ ਦਾ, ਇਹ ਦੇ- ਆਪਣਾ ਰਾਜਧਾਨੀ ਦਾ। ਇਹ ਦੇਸ਼ 'ਚ ਨਾ ਸਭ ਤੋਂ ਵੱਧ ਜੇ ਕੋਈ ਦੇਖਣ ਵਾਲੀਆਂ ਚੀਜ਼ਾਂ ਜਿਨ੍ਹਾਂ ਨੂੰ ਲੋਕ ਘੁੰਮਣ ਫਿਰਨ ਆਉਂਦਾ, ਪੁਰਾਣੇ ਕਿਲੇ, ਜਿਵੇਂ ਤੁਹਾਨੂੰ ਦੱਸਿਆ ਰਾਜਿਆਂ ਦਾ ਰਾਜ ਚੱਲਦਾ ਇੱਥੇ, ਪੁਰਾਣੇ ਕਿਲੇ ਤੇ ਪੁਰਾਣੇ ਚਰਚ। ਪਿਛਲੇ ਵਲੌਗ 'ਚ ਆਪਾਂ ਜਿਵੇਂ ਤੁਹਾਨੂੰ ਦਿਖਾਇਆ ਸੀ ਹਨਾ, ਆਪਾਂ ਗਏ ਸੀ ਚਰਚ, ਤੇ ਉਵੇਂ ਅਸੀਂ ਅੱਗੇ ਵੀ ਜਦੋਂ ਅਸੀਂ ਆਸਟਰੀਆ ਦੇ ਬਾਰਡਰ ਨੂੰ ਜਾਣਾ, ਤੁਸੀਂ ਤੁਹਾਨੂੰ ਅਗਲੇ ਵਲੌਗ 'ਚ ਦੇਖਣ ਨੂੰ ਮਿਲੂਗਾ।
ਹਾਂਜੀ ਹਾਂਜੀ
ਤੇ ਉਹ ਚਰਚ ਦੇਖਣ ਵਾਲੇ ਆ। ਇੱਥੇ ਇੱਕ ਕੈਸਲ ਵੀ ਦੇਖਣ ਵਾਲਾ ਹੈ, ਜਿਵੇਂ ਤੁਹਾਨੂੰ ਦੱਸਿਆ ਰਾਜੇ ਦਾ ਆਪਣਾ ਉਹ ਹੈਗਾ ਗਾ, ਘਰ ਕਹਿ ਲਓ ਪੁਰਾਣਾ, ਤੇ ਕਿਲਾ ਕਹਿ ਦੋ, ਹਾਂ, ਰਾਜੇ ਦਾ ਪੁਰਾਣਾ ਕਿਲਾ ਹੈਗਾ।
ਹਾਂਜੀ, ਕਿਲਾ।
ਤੇ ਉਹ ਕੈਸਲ ਦੇਖਣ ਵਾਲਾ ਸ਼ਹਿਰ 'ਚ, ਤੇ ਮਿਊਜ਼ੀਅਮ ਦੇਖਣ ਵਾਲਾ ਸ਼ਹਿਰ 'ਚ ਇੱਕ, ਬਸ ਕੈਸਲ, ਮਿਊਜ਼ੀਅਮ ਤੇ ਇੱਕ ਚਰਚ, ਬਸ ਹੋਰ ਕੁਝ ਨਹੀਂ। ਇਹ ਮਸ਼ਹੂਰ ਹੀ ਚਰ- ਜਿਹੜੇ ਮਤਲਬ ਮੱਧਕਾਲੀਨ ਦੇ ਕਹਿ ਸਕਦੇ ਹੋ, ਜਿਹੜੀ ਮਿਡੇਵਲ ਹਿਸਟਰੀ ਹੁੰਦੀ ਹੈ, ਚੌਦਵੀਂ ਪੰਦਰਵੀਂ ਸਦੀ ਦੇ ਕਿਲੇ ਤੇ ਚਰਚ ਨੇ।
ਪਰ ਮੈਨੂੰ ਨਾ ਇੱਥੇ ਇੱਕ ਹੋਰ ਚੀਜ਼ ਵੀ ਲੱਭੀ ਆ ਵੀ ਆਪਾਂ ਲਿਖਟਨਸਟਾਈਨ ਦੇਸ਼ ਦੀ ਸਟੈਂਪ ਵੀ ਲਵਾ ਸਕਦੇ ਆ।
ਹਾਂਜੀ,
ਮੈਂ ਸੋਚ ਰਹੀ ਸੀ ਆਪਾਂ ਰਣਜੀਤ ਦੇ ਪਾਸਪੋਰਟ ਤੇ ਨਾ ਲਵਾ ਲਈਏ, ਮਤਲਬ ਇਹਦੇ ਲਈ ਇੱਕ ਮੈਮਰੀ ਬਣ ਜੂਗੀ।
ਲਵਾ ਲੈ।
ਜਿਵੇਂ ਪਹਿਲਾਂ ਦੁਬਈ ਹੋ ਗਿਆ ਦੇਸ਼, ਫਿਰ ਸਵਿਟਜ਼ਰਲੈਂਡ, ਫਿਰ ਇਹ ਵਾਲਾ ਲਿਖਟਨਸਟਾਈਨ ਹੋ ਗਿਆ ਨਾ, ਤੀਜਾ ਦੇਸ਼ ਹੋ ਜੂਗਾ, ਨਾਲੇ ਯਾਦ ਬਣ ਜੂਗੀ ਇਹਦੀ ਇੱਕ।
ਹਾਂ, ਤੀਜਾ ਦੇਸ਼ ਹੈ। ਹਾਂਜੀ
ਲਵਾ ਨਾ ਲਈਏ?
ਹਾਂਜੀ, ਲਵਾ ਲੈਣੇ। ਚਲੋ, ਕਿੱਥੇ ਇੱਥੇ ਲੱਗਦੀ ਹੈ?
ਚਲੋ ਹਾਂਜੀ, ਹਾਂ ਦੇਖੋ ਇੱਥੇ ਲਿਖਿਆ ਆ ਰਿਹਾ ਸੀਗਾ।
ਅੱਛਾ ਚਲੋ, ਤੇ ਤੀਜਾ ਦੇਸ਼ ਇਹ ਹੈ ਰਣਜਿੰਦ ਦਾ, ਤੇ ਚੌਥਾ ਮੈਨੂੰ ਲੱਗਦਾ ਇੰਗਲੈਂਡ ਹੋ ਜੂ ਜਾ ਕੇ।
ਚੌਥਾ ਇੰਗਲੈਂਡ।
ਤੇ ਫੇਰ ਦੇਖਦੇ ਆ। ਚਲੋ ਸਾਨੂੰ ਆਇਆ ਨਾਲੇ ਮੈਮਰੀ ਇੱਥੇ ਲੱਗਦੀ ਹੈ ਖੁਸ਼ੀ ਆ। ਬਾਈ ਦੱਸਦੇ ਆ, ਕਹਿੰਦੇ ਇੱਥੇ ਲਿਖਿਆ ਆ ਰਿਹਾ ਸੀ ਵੀ ਤਿੰਨ ਫਰੈਂਕ ਚ ਕਿੰਨੇ ਬਾਈ?
ਚਾਹ ਦੀ ਮਸ਼ਹੂਰੀ ਵੀ ਆ ਰਹੀ ਹਾਂਜੀ।
ਤਿੰਨ ਤਿੰਨ ਫਰੈਂਕ ਚ ਕਹਿੰਦੇ ਸੀਗੇ।
ਤਿੰਨ ਸਾਢੇ ਤਿੰਨ ਮੈਨੂੰ
ਸਾਢੇ ਸਾਢੇ ਤਿੰਨ ਫਰੈਂਕ।
ਹਾਂ, ਸਾਢੇ ਤਿੰਨ ਫਰੈਂਕ ਚ, ਸਾਢੇ ਤਿੰਨ ਫਰੈਂਕ ਚ ਤੁਸੀਂ ਸਟੈਂਪ ਲਵਾ ਸਕਦੇ ਹੋ।
ਲੱਗਦਾ, ਸਾਢੇ ਤਿੰਨ ਫਰੈਂਕ। ਆਹ ਦੇਖੋ ਰਿਪਨ,
ਉਹ ਸੀ, ਉਹ ਲਿਖਿਆ ਹੋਇਆ, ਹਾਂ ਇੱਥੇ ਵੀ ਲਿਖਿਆ ਹੋਇਆ। ਉਹ ਵਾਹ,
ਪਾਸਪੋਰਟ ਸਟੈਂਪ ਤਿੰਨ ਫਰੈਂਕ,
ਦਿਖਾਏ ਯਾਰ, ਕਮਾਲ ਹੋ ਗਈ ਯਾਰ।
ਪਾਸਪੋਰਟ ਸਟੈਂਪ ਤਿੰਨ,
ਤਿੰਨ ਫਰੈਂਕ ਚ ਹੈ ਨਾ ਮੈਨੂੰ ਲੱਗਦਾ ਪਾਸਪੋਰਟ ਸਟੈਂਪ। ਰਣਜਿੰਦ ਦੇ ਪਾਸਪੋਰਟ ਤੇ ਲਵਾ ਲਓ ਖੁਸ਼ੀ।
ਕਿਉਂਕਿ ਉਦਾਂ ਤਾਂ ਸਾਡਾ ਕੋਈ ਪਾਸਪੋਰਟ ਨਹੀਂ ਚੈੱਕ ਹੋਇਆ, ਕੁਝ ਵੀ ਨਹੀਂ ਸਾਡਾ ਚੈੱਕ ਹੋਇਆ। ਅਸੀਂ ਮਤਲਬ ਹਾਂ
ਹੁਣ ਕਹਿੰਦੇ ਨਾਲੇ ਵੈਸੇ ਵੀ ਪਤਾ ਕੀ ਹੈ, ਕਹਿੰਦੇ ਜਦੋਂ ਜਵਾਕ ਹੋ ਜਾਂਦੇ ਨਾ, ਫਿਰ ਆਪਦੇ ਆਪਦੇ ਸੁਪਨੇ ਬੰਦਾ ਜਵਾਕਾਂ 'ਚ ਦੇਖਣ ਲੱਗਦਾ। ਹੁਣ ਸਾਨੂੰ ਆਪਦੇ ਪਾਸਪੋਰਟ ਦਾ ਨਹੀਂ, ਸਾਨੂੰ ਰਣਜਿੰਦ ਦੇ ਦਾ ਵੀ ਇਹਦੇ ਲਈ ਮੈਮਰੀ ਬਣੇ ਹੈ ਨਾ।
ਸਹੀ, ਹਾਂਜੀ, ਸਾਨੂੰ ਐ ਵੀ ਇਹਦਾ। ਹਾਂਜੀ ਹਾਂਜੀ ਹਾਂਜੀ
ਕੱਢਿਓ ਪਾਸਪੋਰਟ, ਮਤਲਬ ਪ੍ਰੀਤ ਭੈਣ ਕੋਲੇ ਹੋਣਗੇ। ਭੈਣੇ ਆ ਪਾਸਪੋਰਟ ਦਿਓ, ਰਣਜਿੰਦ ਵਾਲਾ ਪਾਸਪੋਰਟ ਦੇ ਦਿਓ।
ਲੈ ਵੀ ਸਟੈਂਪ ਮਰਵਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਅਸੀਂ। ਸਾਡੇ ਪਾਸਪੋਰਟ ਫਰੋਲ ਫਰੋਲ ਭਾਈ ਵੈਸੇ ਹੈਰਾਨ ਹੋ ਗਿਆ, ਕਹਿੰਦਾ ਇੰਨੇ ਦੇਸ਼ ਤਾਂ ਤੁਸੀਂ ਵੈਸੇ ਹੀ ਘੁੰਮੇ ਫਿਰਦੇ ਹੋ। ਮੈਂ ਕਿਹਾ ਜੀ ਵੀ ਤਾਂ ਹੀ ਦਾ ਸਪੈਸ਼ਲ ਸਟੈਂਪ ਲਵਾਈ ਹੈ ਵੀ ਇੱਕ ਹੋਰ ਦੇਸ਼ ਦੀ ਸਟੈਂਪ ਲੱਗੀ। ਆਹ ਸਟੈਂਪ ਹੈ ਜੀ ਲਿਖਟਨਸਟਾਈਨ ਦੀ, ਟੂਰਿਸਟ ਆਫਿਸ ਲਿਖਟਨਸਟਾਈਨ। ਇਹ ਸਪੈਸ਼ਲ ਆਫਰ ਦਿੰਦਾ, ਸਾਰਿਆਂ ਨੇ ਲਵਾਤੀਆਂ ਹੁਣ।
Thank you.
Thank you very much.
Thank you.
ਹੋਰ ਦੇ ਦਿਓ ਪਾਸਪੋਰਟ ਤੁਹਾਡੇ ਵੀ। ਆਹ ਸਵਿਸ ਵਾਲੇ ਪਾਸਪੋਰਟ ਆ ਗਏ ਜੀ, ਬਾਹਰਲੇ ਐਨ ਆਰ I ਬੰਦੇ ਆ ਜੀ। ਹੁਣ ਆ ਰਣਜਿੰਦ ਦੀ ਦਿਖਾਵਾਂ ਮੈਂ ਤੁਹਾਨੂੰ। ਰਣਜਿੰਦ ਦੇ ਨਾ ਮੈਂ ਫਸਟ ਪੇਜ ਤੇ ਲਵਾ ਲਈ, ਬਿਲਕੁਲ ਫਸਟ ਪੇਜ ਤੇ ਲਵਾਈ ਹੈ, ਕਿਉਂਕਿ ਮੈਨੂੰ ਐ ਸੀਗਾ, ਮੈਂ ਕਿਹਾ ਸਪੈਸ਼ਲ ਸਟੈਂਪ ਹੈ। ਕਿਉਂ ਖੁਸ਼ੀ, ਪਹਿਲੇ ਪੇਜ ਤੇ ਲੱਗਣ ਦੋ।
ਹਾਂਜੀ।
ਮੁਫਤ 'ਚ ਨਹੀਂ ਮਾਰਦੇ, ਪੈਸੇ ਲੈਂਦੇ ਆ ਵੀ ਟੂਰਿਜ਼ਮ ਤੋਂ ਪੈਸੇ ਬਣਾਉਂਦੇ ਆ। ਤੇ ਅਠਾਰਾਂ ਕੁ ਫਰੈਂਕ ਬਣੇ ਆ ਮੈਨੂੰ ਲੱਗਦਾ ਸਾਡੇ, ਫਰੈਂਕ ਬਣੇ, ਹਾਂ ਫਰੈਂਕ ਹੀ ਚੱਲਦੇ। ਨਾਲ ਤੁਹਾਨੂੰ ਮੈਂ ਦੱਸਦਾ, ਸਵਿਟਜ਼ਰਲੈਂਡ ਦੇ ਨੋਟ ਹੀ ਇੱਥੇ ਚੱਲਦੇ, ਕਰੰਸੀ ਇਹਨਾਂ ਦੀ ਆਪਣੀ ਨਹੀਂ ਹੈਗੀ। ਤੇ ਆਹ ਨੋਟ ਹੈ ਜੀ ਦੋ ਹਜ਼ਾਰ ਦਾ ਇਹ, ਇੱਕੀ ਬਾਈ ਸੌ ਦਾ।
ਇੱਧਰ ਤਾਂ ਆਡੀਅੰਸ ਆਏ ਹੈ। And you tasted um, uh, like a dosa, masala dosa?
Thank you sir.
ਹਾਂ।
ਦੀਦੀ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਫ੍ਰੀ ਵਾਈਫਾਈ ਹੈ ਜੀ ਅਮੀਰ ਦੇਸ਼ 'ਚ ਵਾਧੂ 'ਚ, ਪੂਰੇ ਦੇਸ਼ 'ਚ ਫ੍ਰੀ ਵਾਈਫਾਈ ਚੱਲਦਾ, ਜਿੱਥੇ ਮਰਜ਼ੀ ਚਲਾਓ ਤੁਸੀਂ। ਚਾਏ ਟੀ ਟੂ ਗੋ, ਇੰਡੀਆ ਵਾਲੀ ਚਾਹ ਇੱਥੇ ਤੱਕ ਮਸ਼ਹੂਰ ਹੈ। ਦੇਖੋ ਇੰਡੀਆ ਵਾਲੀ ਜਿਹੜੀ ਦੇਸੀ ਰੇਹੜੀਆਂ ਵਾਲੀ ਚਾਹ ਹੈ, ਇੱਥੇ ਤੱਕ ਲੋਕ ਪਸੰਦ ਕਰਦੇ, ਇੱਥੇ ਐਡਵਰਟੀਜ਼ਮੈਂਟ ਆ ਰਹੀ ਹੈ। ਜਿੰਦ ਪੁੱਤ ਖੁਸ਼ ਆ ਹੁਣ ਸ਼ਾਦਾ?
ਪੂਰਾ।
ਰਣਜਿੰਦ ਦੇ ਸਾਡੇ ਨਾਲ ਮੰਮੀ ਪਾਪਾ ਤੋਂ ਵੀ ਵੱਧ ਦੇਸ਼ ਕਰ ਦੇਣੇ।
ਆਫੀਸਰ ਵੀ ਮੈਨੂੰ ਪੁੱਛ ਰਿਹਾ ਸੀ ਕਿ ਕਹਿੰਦਾ ਵੀ ਕਿੰਨੀ ਵੱਡੀ ਆ।
ਹਾਂ,
ਮੈਂ ਕਿਹਾ ਵੀ ਜਸਟ ਫੋਰ ਮੰਥ ਓਲਡ। ਕਹਿੰਦਾ ਆਲਰੇਡੀ ਟਰੈਵਲਡ। ਮੈਂ ਕਿਹਾ ਹਾਂ।
ਚਾਰ ਮਹੀਨੇ ਦੇ ਨੂੰ ਪੰਜ ਦੇਸ਼ ਘੁਮਾ ਦੇਣਾ। ਪੰਜਵਾਂ ਦੇਸ਼ ਹੁਣ ਸਾਡਾ ਆਉਣ ਵਾਲੇ ਚਾਰ ਪੰਜ ਦਿਨਾਂ 'ਚ ਇੰਗਲੈਂਡ ਹੋਣ ਜਾ ਰਿਹਾ। ਚਾਰ ਮਹੀਨੇ ਦੀ ਰਣਜਿੰਦ ਹੈ।
ਮਤਲਬ ਜਦੋਂ ਨੂੰ ਪੰਜ ਮਹੀਨਿਆਂ ਦੀ ਹੋਣਾ ਰਣਜਿੰਦਰ ਨੇ, ਪੰਜਵੇਂ ਦੇਸ਼ ਚ ਪੰਜਵਾਂ ਬਰਥਡੇ ਹੋਊਗਾ।
ਹਾਂ, ਪੰਜਵੇਂ ਦੇਸ਼ 'ਚ ਪੰਜ ਮਹੀਨਿਆਂ ਦੀ ਹੋ ਜੂ।
ਪੰਜ ਮੰਥ।
ਹਰੇਕ ਮਹੀਨੇ ਦੇਸ਼ ਇੱਕ ਦੇ ਐ ਕੋਸ਼ਿਸ਼ ਕਰਾਂਗੇ ਵੀ ਪਹਿਲੇ ਸਾਲ 'ਚ ਬਾਰਾਂ ਦੇਸ਼ ਦਾ ਘੱਟੋ ਘੱਟ ਕਰਾ ਦਈਏ।
ਹੋਪਫੁਲੀ ਜੇ ਪਰਮਾਤਮਾ ਚੰਗੀ ਸਿਹਤ ਦਵੇ ਹਨਾ, ਤੇ ਅਹ, ਮਤਲਬ ਅਹ, ਕੀ ਕਹਿ ਸਕਦੇ ਆ।
ਹਾਂਜੀ, ਹੈਲਥ ਵੈਲਥ ਅਲਾਓ ਕਰੇ ਪਰਮਾਤਮਾ, ਤੰਦਰੁਸਤੀਆਂ ਰੱਖੇ ਤੇ ਫਿਰ ਪੂਰਾ ਘੁਮਾ ਦੇਣਾਗਾ।
ਹਾਂਜੀ ਹਾਂਜੀ, ਆਪਾਂ ਤਾਂ ਇਹ- ਹਾਂਜੀ, ਤੰਦਰੁਸਤੀ ਦੀ ਅਰਦਾਸ ਕਰਦੇ ਆ, ਫੇਰ ਹੀ ਸਾਰਾ ਕੁਝ ਪੋਸੀਬਲ ਹੈ।
ਹਾਂਜੀ,
ਅਦਰਵਾਈਜ਼ ਤਾਂ ਆਪਾਂ ਜੋ ਮਰਜ਼ੀ ਸੋਚੀ ਚੱਲੀਏ ਵੀ ਅਸੀਂ ਐਂ ਕਰਨਾ ਐ ਕਰਨਾ, ਕੁਝ ਵੀ ਪੋਸੀਬਲ ਨਹੀਂ ਹੈਗਾ, ਹਨਾ ਪੁੱਤਰੀ?
ਸਹੀ ਗੱਲ ਹੈ। ਚਲਿਏ ਜੀ, ਅੱਗੇ ਚੱਲਦੇ ਹਾਂ, ਆਜੋ।
ਹਾਂਜੀ। Let's go papa, let's go papa, let's go papa.
ਰੁਪਈਆ ਵੀ ਸਤਾਰਾਂ ਅਠਾਰਾਂ ਸੌ ਲੱਗਿਆ ਤੇ ਯਾਦਾਂ ਬਣ ਗਈਆਂ ਸਾਰੇ ਬੰਦਿਆਂ ਦੀਆਂ। ਨਹੀਂ ਤਾਂ ਕਿਸੇ ਮਤਲਬ ਜਿਹੜੇ ਇਹੋ ਜਿਹੇ ਦੇਸ਼ ਹੈ ਯੂਰਪ ਦੇ, ਕਿਸੇ 'ਚ ਆਏ ਨਾ ਆਏ ਕੁਝ ਵੀ ਪਤਾ ਨਹੀਂ ਲੱਗਦਾ, ਕਿਹੜਾ ਕੋਈ ਪਾਸਪੋਰਟ ਤੇ ਰਿਕਾਰਡ ਰਹਿੰਦਾ ਵੀ ਬੰਦਾ ਆਇਆ ਸੀ, ਜਾਂ ਫੋਟੋ ਹੁੰਦੀਆਂ ਜਾਂ ਵੀਡੀਓ ਹੁੰਦੀ ਹੈ, ਜਾਂ ਫਿਰ ਆਹ ਤਾਂ ਸਪੈਸ਼ਲ ਯਾਦ ਬਣ ਗਈ। ਤੇ ਇਹੋ ਜਿਹੇ ਮੈਨੂੰ ਲੱਗਦਾ ਸਾਰੇ ਮੁਲਕਾਂ ਨੂੰ ਇਹ ਜਿਹੀਆਂ ਯਾਦਾਂ ਦੇਣੀਆਂ ਚਾਹੀਦੀਆਂ। ਜਦੋਂ ਤੁਸੀਂ, ਮੈਂ ਯਾਰ ਹੈਰਾਨ ਆ ਵੀ ਪਾਸਪੋਰਟ ਅਫੀਸ਼ੀਅਲ ਡਾਕੂਮੈਂਟ ਹੁੰਦਾ, ਤੁਸੀਂ ਇਹਦੇ ਨਾਲ ਛੇੜਛਾੜ ਵੀ ਨਹੀਂ ਕਰ ਸਕਦੇ, ਕ੍ਰਾਈਮ ਹੈ ਇਹਦੇ ਨਾਲ ਛੇੜਛਾੜ ਕਰਨੀ। ਪਰ ਸਟੈਂਪ ਅਸੀਂ ਦੋ ਤਿੰਨ ਵਾਰੀ ਮੈਂ ਕਨਫਰਮ ਕੀਤਾ, ਮੈਂ ਕਿਹਾ ਵੀ ਸਟੈਂਪ ਲੱਗ ਸਕਦੀ ਹੈ, ਕਹਿੰਦੇ ਹਾਂਜੀ ਲੱਗ ਸਕਦੀ ਹੈ, ਅਲਾਊਡ ਹੈ, ਤੁਹਾਡਾ ਪਾਸਪੋਰਟ ਕਿਧਰੇ ਨਹੀਂ ਖਰਾਬ ਹੁੰਦਾ ਇਹਦੇ ਨਾਲ। ਤੇ ਮੈਂ ਕਿਹਾ ਚਲੋ ਫਿਰ ਲਾ ਦਿਓ ਜੀ।
ਭਾਜੀ, ਜਿਹੜੀ ਆਪਾਂ ਟ੍ਰੇਨ ਨਹੀਂ ਸੀ ਦੇਖੀ ਇੱਥੇ ਪਹਿਲੋਂ ਸੀਗੀ, ਉਹ ਬਾਰਾਂ ਫਰੈਂਕ ਲੈਂਦੀ ਆ ਤੇ ਉਹ ਸਾਰਾ ਸਿਟੀ ਟੂਰ ਕਰਾਉਂਦੀ ਆ।
ਹਾਂਜੀ ਹਾਂਜੀ, ਬਾਰਾਂ ਫਰੈਂਕ ਚ।
ਹਾਂਜੀ।
ਸ਼ਹਿਰ ਐਡਾ ਵੱਡਾ ਵੀ ਨਹੀਂ ਵੀ ਟ੍ਰੇਨ ਤੇ ਘੁੰਮੀਏ, ਹੈ ਕਿ ਨਹੀਂ?
ਸਹੀ ਗੱਲ ਆ।
ਉਹਦੇ ਨਾਲ ਵਧੀਆ ਤਾਂ ਆਪਾਂ ਤੁਰ ਕੇ ਘੁੰਮ ਲਾਂਗੇ ਹੈ।
ਹਾਂ।
ਹੁਣ ਠੀਕ ਆ, ਜਿਹਨੇ ਸ਼ੁਗਲ ਮੇਲਾ ਕਰਨਾ ਬਾਰਾਂ ਫਰੈਂਕ ਸਿਆਣੇ ਬੰਦੇ ਜੇ ਜੇ ਮੰਮੀ ਡੈਡੀ ਨਾਲ ਆਉਂਦੇ, ਗੋਡੇ ਗੋਡੇ ਦੁਖਦੇ ਹੁੰਦੇ, ਉਹਨਾਂ ਵਾਸਤੇ ਵਧੀਆ ਸੀ।
ਆਹੋ, ਸਿਆਣੇ ਬੰਦਿਆਂ ਵਾਸਤੇ ਜਿੱਦਾਂ। ਹਾਂ।
ਬਾਰਾਂ ਫਰੈਂਕ ਇੰਡੀਆ ਦਾ ਹਜ਼ਾਰ ਰੁਪਏ ਚ ਘੁਮਾਉਂਦੇ ਆ ਜੀ। ਮਾਲ ਰੋਡ ਤੇ ਦੁਬਾਰਾ ਪਹੁੰਚ ਗਏ ਜੀ ਤੇ ਹੁਣ ਅੱਗੇ ਅੱਗੇ ਜਾਂਦੇ ਹਾਂ ਲਾਸਟ ਤੱਕ। ਸਾਨੂੰ ਇੱਥੋਂ ਪਤਾ ਲੱਗਿਆ, ਕਹਿੰਦੇ ਕਾਫੀ ਦੂਰ ਤੱਕ ਹੈ ਇਹ, ਮਤਲਬ ਜਿਹੜਾ ਮਾਲ ਰੋਡ ਹੈ। ਅੱਗੇ ਲਾਸਟ ਤੇ ਇਹਦੇ ਤੇ ਜਾ ਕੇ ਚਰਚ ਆਉਣੀ ਹੈ, ਜਿਹੜੀ ਅਸੀਂ ਤੁਹਾਨੂੰ ਚਰਚ ਘੁਮਾਉਣੀ ਹੈ। ਇਹ ਦੇਸ਼ ਦੀ ਨਾ ਜੇ ਮਹਿੰਗਾਈ ਦੀ ਗੱਲ ਕਰੀਏ ਤਾਂ ਸਵਿਟਜ਼ਰਲੈਂਡ ਜਿੰਨਾ ਮਹਿੰਗਾਈ ਆ, ਕਿਉਂਕਿ ਜਿਵੇਂ ਹੋਟਲਸ ਤੋਂ ਲੈ ਕੇ ਖਾਣ ਪੀਣ ਤੋਂ ਲੈ ਕੇ ਜਿੰਨਾ ਕੁ ਅਸੀਂ ਹੁਣ ਤੱਕ ਕੱਲ ਤੱਕ ਕੱਲ ਤੋਂ ਹੁਣ ਤੱਕ ਆਬਜ਼ਰਵ ਕੀਤਾ ਹੈ ਨਾ, ਕਿਉਂਕਿ ਰਾਤ ਅਸੀਂ ਮੈਕਡੀ ਖਾਣ ਗਏ ਸੀ, ਉਹ ਵੀ ਸੇਮ ਆ ਤੇ ਨੌ ਦਸ ਫਰੈਂਕ ਦਾ ਬਰਗਰ ਆਉਂਦਾ, ਕਰੰਸੀ ਵੀ ਸੇਮ ਆ ਤੇ ਹੋਟਲਸ ਵੀ ਸੇਮ ਆ। ਵੀਹ ਹਜ਼ਾਰ ਰੁਪਇਆ ਘੱਟੋ ਘੱਟ ਪਰ ਨਾਈਟ ਦਾ ਹੋਟਲ ਮਿਲਦਾ ਇੱਥੇ, ਤੇ ਛੋਟਾ ਹੈ ਪਰ ਮਹਿੰਗਾ ਬਹੁਤ ਜ਼ਿਆਦਾ ਹੈ ਇਹ ਵੀ। ਇਹ ਦੇਸ਼ 'ਚ ਨਾ ਬੜੀਆਂ ਅਜੀਬੋ ਗਰੀਬ ਜੀਆਂ, ਅਜੀਬੋ ਗਜ਼ੀਬ ਮਤਲਬ ਆਹ ਬਣੀਆਂ ਹੋਈਆਂ ਨੇਗੀਆਂ, ਜਿਹੜੇ ਬੁੱਤ ਬਣੇ ਹੋਏ ਆ ਕਿਸੇ ਜਾਨਵਰ ਦਾ, ਇਹ ਪਤਾ ਨਹੀਂ ਮਤਲਬ ਐ ਕਿਵੇਂ ਕਿਹੜੇ ਹਿਸਾਬ ਨਾਲ ਬਣਾ ਕੇ ਰੱਖਿਆ ਹੋਇਆ ਹਨਾ। ਇਹੋ ਜੀ ਸਾਨੂੰ ਸਾਰੇ ਸਟੈਚੂ ਦੇਖਣ ਨੂੰ ਮਿਲ ਰਹੇ ਨੇ ਇੱਥੇ, ਹਨਾ ਬਾਈ?
ਹਾਂਜੀ ਭਾਈ।
ਇਹਨਾਂ ਦਾ ਕੋਈ ਮੀਨਿੰਗ ਹੋਣਾ ਹਨਾ।
ਜੀ, ਹੋ ਸਕਦਾ, ਲਿਖਿਆ ਤਾਂ ਹੈ ਨਹੀਂ ਇੱਥੇ।
ਹਾਂਜੀ, ਲਿਖਿਆ ਹੈ ਨਹੀਂ ਇੱਥੇ, ਡਿਸਕ੍ਰਾਈਬ ਨਹੀਂ ਕੀਤਾ ਹੋਇਆ। ਤੇ ਦੇਸ਼ ਯਾਰ ਸੋਹਣਾ ਬਹੁਤ ਹੈ, ਸਾਫ ਸਫਾਈ ਬਹੁਤ ਜ਼ਿਆਦਾ ਹੈ। ਤੇ ਹਾਂਜੀ,
ਇੰਡੀਅਨ ਸਟਾਈਲ ਮਸ਼ੀਨ ਪਈ, ਸਿਲਾਈ ਮਸ਼ੀਨ।
ਮਸ਼ੀਨ ਰੱਖੀ ਹੋਈ ਹੈ ਇਧਰਲੇ ਪਾਸੇ ਤੁਹਾਨੂੰ ਦਿਖਾਉਣਾ, ਫੈਸ਼ਨ 'ਚ ਸਭ ਤੋਂ ਵੱਧ ਹੈਗਾ।
ਹੂੰ, ਰੱਖੀ ਹੋਈ ਹੈ। ਓਲਡ ਸਟਾਈਲ,
ਉਹ ਦੇਖੋ, ਸਿਲਾਈ ਮਸ਼ੀਨ ਰੱਖੀ ਨਾ ਪ੍ਰੈਸ ਰੱਖੀ ਹੈ।
ਪੁਰਾਣਾ ਸਟਾਈਲ ਲੱਗਦਾ।
ਤਗੜੇ ਤੋਂ ਤਗੜੇ ਸ਼ੋਰੂਮ ਆ ਕੱਪੜਿਆਂ ਦੇ ਹੋਰ। ਤੇ ਆਹੀ ਜਿਹੜੇ ਜਿਵੇਂ ਤੁਹਾਨੂੰ ਦੱਸ ਰਹੇ ਸੀ ਮੇਨ ਸਟਰੀਟ ਹੈ ਇਹੀ। ਸਭ ਹੀ ਬਈ ਸਾਫ ਸੁਥਰਾ ਕਿੰਨਾ ਹੈ ਨਾ, ਪਤਾ ਨਹੀਂ ਲੋਕ ਘੱਟ ਆਉਂਦੇ, ਗੰਦ ਨਹੀਂ ਪਾਉਂਦੇ, ਇਹ ਵੀ ਗੱਲ ਹੈ।
ਹਾਂਜੀ, ਸਹੀ ਗੱਲ ਆ।
ਆਹ ਬੰਦੇ ਨੂੰ ਨਾ ਟੰਗਣਾ ਬਹੁਤ ਔਖਾ ਹੈਗਾ।
ਛੜਾ ਛੜਾ ਭੱਜਦਾ।
ਫੇਰ ਉਹ ਦੇਖੋ, ਫੇਰ ਨਿਕਲ ਜਾਂਦਾ ਜੋਰਾਵਰ।
ਇਹ ਅਸਲ 'ਚ ਆਪਣਾ ਫਿਊਚਰ ਹੈ ਰਿਪਨ।
ਹਾਂਜੀ ਪਿਆਰਿਓ, ਕਿਉਂ ਜਲੂਸ ਕਢਾਉਣ ਤੇ ਲੱਗੇ ਹੋ ਸਾਡਾ? ਉਹ ਸੋਹਣੇ ਪੁੱਤਰੋ, ਸ਼ੇਰ ਬੱਚਿਓ, ਕਿਉਂ ਸਾਡਾ ਜਲੂਸ ਕਢਾਉਣ ਤੇ ਲੱਗੇ ਹੋ? ਉਠੋ ਸੋਹਣਿਓ,
ਸਰਾਣਾ ਲਿਆ ਦਈਏ ਤੁਹਾਨੂੰ ਇੱਥੇ।
ਜਰਾ ਪੁੱਤ ਸਰਾਣਾ ਲਿਆ ਦੀਏ, ਥੱਕ ਗਏ ਹੋ, ਥੱਕ ਗਏ ਹੋ।
ਕਿਉਂ ਅਸੀਂ ਤੁਹਾਡੇ ਸਰਾਣਾ ਕੀ ਹੋ ਕੀ ਰਿਹਾ ਇਹ?
ਬਾਈ ਕਹਿੰਦੇ ਸਾਲ ਕੁ ਨੂੰ ਨਾ ਤੁਸੀਂ ਕਹਿੰਦੇ ਜਦੋਂ ਵਲੌਗ ਸ਼ੁਰੂ ਕਰਦੇ ਹੋਇਆ ਕਰੋ ਜਾਂ ਵਲੌਗ ਬਣਾਉਂਦੇ ਹੋਇਆ ਕਰੋ, ਆ ਇੱਥੇ ਆਏ ਆ ਇੱਥੇ, ਉਦੋਂ ਨੂੰ ਕਹਿੰਦੇ ਪਿੱਛੇ ਕਰੋ, ਉਹ ਭੱਜ ਗਈ ਰਣਜਿੰਦਰ, ਰਣਜਿੰਦਰ ਨੂੰ ਫੜੋ ਫੜੋ ਫੜੋ। ਜਵਾਕ ਮਿੰਟ 'ਚ ਫੁਰਰ ਹੋ ਜਾਂਦੇ ਆ, ਜਮਾਂ ਵੀ ਨਹੀਂ ਕੱਢਦੇ।
ਜਿੰਨਾ ਆਪਾਂ ਹੁਣ ਕਹਿੰਦੇ ਵੀ ਰਣਜਿੰਦਰ ਨਰਮ ਹੈ, ਦੇਖੋ ਅੱਗੇ ਅੱਗੇ ਕੀ ਕਰਦੇ ਆ, ਹਨਾ?
ਸਹੀ ਹੈ।
ਅੱਗੇ ਕਿਤੇ ਭੱਜ ਨਹੀਂ ਹੈਗੇ। ਪਾਪਾ, ਤੁਸੀਂ ਕੀ ਕਰੋਗੇ? ਉਹ ਭੱਜ ਲਿਆ, ਭੱਜ ਲਿਆ, ਹਨਾ ਸੋਹਣਿਆ।
ਆ ਆ ਗਈ ਜੀ ਲਗਜ਼ਰੀ ਰਾਈਡ ਲੁਕਸਮਬਰਗ ਦੀ, ਤੇ ਇਹ ਟ੍ਰੇਨ ਜਾਂਦੀ ਹੈ, ਡਰਾਈਵਰ ਵੀ ਜਾਣਦੇ ਆ ਹੁਣ ਤਾਂ ਆਪਾਂ ਨੂੰ। ਤੇ ਇਹ ਬਸ ਐ ਸ਼ਹਿਰ ਘੁਮਾਉਂਦੀ ਹੈ ਇਕੱਲਾ, ਤੇ ਉਹ ਅਸੀਂ ਤੁਰ ਫਿਰ ਕੇ ਘੁੰਮ ਲਿਆ। ਜਿਹਨੇ ਇਹ ਚ ਬਹਿਣਾ, ਸਿਆਣੇ ਬੰਦੇ ਲਈ ਵਧੀਆ, ਇਹ ਚ ਘੁੰਮ ਫਿਰ ਸਕਦੇ ਹੋ। ਅਸੀਂ ਇਹਨਾਂ ਤੋਂ ਪੋਸਟ ਕਾਰਡ ਦੇ ਸਟੈਂਪਸ ਲਵਾਈਆਂ ਸੀ, ਉਹੀ ਬੰਦੇ ਆ ਟੂਰਿਜ਼ਮ ਡਿਪਾਰਟਮੈਂਟ ਵਾਲੇ। ਗਲੀਆਂ ਚ ਲਈ ਤੁਰੀ ਫਿਰਦੀ ਆ ਬਸ। ਆ ਵੀ ਮੈਨੂੰ ਲੱਗਦਾ ਮਿਊਜ਼ੀਅਮ ਟਾਈਪ ਹੈ ਯਾਰ ਕੁਛ, ਹੈ ਨਾ?
ਲਿੰਚਸਟਨ ਸੈਂਟਰ ਹੈ ਕੁਛ ਇਨ ਟੂਰਿਸਟ ਇਨਫੋਰਮੇਸ਼ਨ।
ਹੂੰ ਅੱਛਾ, ਇਨਫੋਰਮੇਸ਼ਨ ਸੈਂਟਰ ਹੈ। ਓਏ ਸੋਵੀਨੀਅਰ ਸ਼ਾਪ ਹੈ ਇਹ, ਅੰਦਰ ਜਾ ਸਕਦੇ ਇਹਦੇ ਸਮਾਨ ਮਿਲਦਾ ਇੱਥੇ ਲਿੰਕਟਨਸਟਾਈਨ ਦਾ। ਚਲੋ ਅੰਦਰ ਲੈ ਆਉਂਦੇ ਆ ਕੁਛ। ਖੁਸ਼ੀ ਦਾ ਕਹਿੰਦੇ ਕਹਿੰਦੇ ਰਾਜਿਆਂ ਦੇ ਦੇਸ਼ ਚ ਆ ਕੇ ਮਹਾਰਾਣੀ ਦਾ ਬਣੀ ਫੀਲਿੰਗ ਤਾਂ ਲਈਏ ਪੂਰੀ ਰਾਜਿਆਂ ਦੇ ਦੇਸ਼ ਦੀ।
Feeling ਜੀ ਤਾਂ ਲੈ ਲਈ।
ਆ ਤਾਜ ਆ ਦਿਖਾਇਓ ਖੁਸ਼ੀ ਦਾ, ਬਾਹਲੀ ਘੈਂਟ ਹੈ। ਆ ਦੇਖੋ ਤਾਜ ਇਹਨਾਂ ਦਾ, ਸਿਰ ਤੇ ਸਜਾਉਣ ਵਾਲੇ ਰਾਜਿਆਂ ਦੇ ਤਾਜ ਇਹ ਜਿਹੇ ਹੁੰਦੇ ਆ।
ਰਣਜਿੰਦਰ ਦੇ ਦੇ ਕੇ ਆਉਣੀ ਆ ਮੈਂ।
ਰਾਜਿਆਂ ਦਾ ਦੇਸ਼ ਹੈ ਇਹ, ਰਾਜਿਆਂ ਦੀਆਂ ਚੀਜ਼ਾਂ ਸ਼ਾਹੀ ਮਿਲਦੀਆਂ। ਸੁਵਨੀਅਰ ਸ਼ਾਪ 'ਚ ਇਹੋ ਜਿਹੀਆਂ ਚੀਜ਼ਾਂ।
ਆਏ ਚਲਾਵਾਂ।
ਅੱਠ ਫਰੈਂਕ ਦਾ ਇਹੋ ਜਿਹਾ ਮੈਗਨੇਟ ਮਿਲਦਾ। ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਮਹਿੰਗਾ ਦੇਸ਼ ਹੈ। ਤੇ ਆ ਛੇ ਫਰੈਂਕ ਦਾ, ਇਹ ਸੱਤ ਅੱਠ ਸੌ ਦਾ।
ਇਹ ਸਵਿਟਜ਼ਰਲੈਂਡ ਦਾ, ਉਹ ਵੀ ਮਹਿੰਗਾ ਹੈ।
ਹਾਂਜੀ, ਅੱਠ ਸੌ ਅੱਠ ਸੌ ਰੁਪਏ ਦਾ ਇਹ ਇਹੋ ਜਿਹਾ ਮੈਗਨੇਟ ਹੈ ਐਡਾ। ਤੇ ਦੇਖੋ ਕਿੰਨਾ ਮਹਿੰਗਾ ਦੇਸ਼ ਆਪਣੇ, ਇਹ ਆਰਾਮ ਨਾਲ ਸੌ ਡੇਢ ਸੌ ਰੁਪਏ ਦਾ ਮਿਲ ਜਾਂਦਾ। ਆਹ ਲੈ ਲੈਣੇ ਕੁਛ,
ਨਾਰਮਲ ਤਾਂ ਆਪਣੇ ਰਿਪਨ ਆਪਾਂ ਜਿਵੇਂ ਰਾਜਸਥਾਨ ਵਗੈਰਾ ਤੋਂ ਲੈ ਕੇ ਆਏ, ਪੰਜਾਹ ਸੱਠ ਦਾ ਹੀ ਹੈ।
ਪਰ ਫਿਰ ਕੀ ਕਰੀਏ, ਲੈਣਾ ਤਾਂ ਹੈਗਾ, ਯਾਦਗਾਰ ਲੈਣੀ ਹੈ ਦੇਸ਼ ਦੀ। ਆਹ ਲੈ ਲਓ। ਯਾਦਗਾਰੀ ਨਿਸ਼ਾਨੀਆਂ ਲੈ ਲਈਆਂ ਤੇ ਨਾਲ ਹੀ ਇਹਨਾਂ ਨੇ ਸਾਨੂੰ ਇੱਕ ਆ ਮੈਪ ਜਿਹਾ ਦਿੱਤਾ, ਤੇ ਇਹ ਕਹਿੰਦੇ ਤੁਸੀਂ ਇਹਦੇ ਤੋਂ ਦੇਖ ਸਕਦੇ ਹੋ ਵੀ ਕੀ ਘੁੰਮਣਾ ਫਿਰਨਾ। ਘੁੰਮਣ ਫਿਰਨਾ ਤੁਹਾਨੂੰ ਦੱਸਿਆ ਇੱਥੇ ਕੁਝ ਜ਼ਿਆਦਾ ਹੈ ਤਾਂ ਹੈ ਨਹੀਂ, ਤੇ ਬਸ ਇੱਕ ਚਰਚ ਬਚ ਰਿਹਾ ਹੁਣ ਸਾਡਾ, ਕੱਲਾ ਇੱਕ ਚਰਚ ਦੇਖਣਾ ਹੈਗਾ, ਤੇ ਫਿਰ ਹੋਰ ਦੇਖਾਂਗੇ ਸ਼ਹਿਰ 'ਚ ਜੇ ਮਾੜਾ ਮੋਟਾ ਕੁਝ ਹੋਊਗਾ। ਵੈਸੇ ਮੈਨੂੰ ਲੱਗਦਾ ਨਹੀਂ ਹੈਗਾ, ਬਹੁਤ ਛੋਟਾ ਬਹੁਤ ਛੋਟਾ ਜਿਹਾ ਸ਼ਹਿਰ ਹੈਗਾ, ਕਿਸੇ ਪਿੰਡ ਜਿੱਡਾ। ਫੇਰ ਉਹੀ ਗੱਲ ਆ ਜਾਂਦੀ, ਅਠਾਈ ਕਿਲੋਮੀਟਰ ਦਾ ਤਾਂ ਦੇਸ਼ ਹੈ ਯਾਰ, ਸ਼ਹਿਰ ਕਿੱਡੇ ਕਿੱਡੇ ਹੋਣਗੇ। ਆਹ ਦੇਖੋ ਏ, ਆਹ ਕਹੀ ਜਿਹਾ ਨਾ, ਜਿਵੇਂ ਤੁਹਾਨੂੰ ਪਹਿਲਾਂ ਦੱਸ ਰਹੇ ਸੀ ਨਾ, ਅਜੀਬੋ ਗਜੀਬ ਮਤਲਬ ਹੈਗਾ ਗਾ, ਜਿਹੜੀਆਂ ਕਦੇ ਵੀ ਨਹੀਂ ਪਹਿਲਾਂ ਇਹੋ ਜਿਹੀਆਂ ਬੁੱਤ ਦੇਖੇ।
ਇਹ ਲੋਹੇ ਦਾ ਬਣਾਇਆ, ਜਿਵੇਂ ਯੂਰਿਕ ਦੇ ਵਿੱਚ ਸੀਗਾ ਇੱਕ ਐਵੇਂ ਦਾ, ਯੂਰਿਕ ਚ ਵੀ ਦੇਖਿਆ ਸੀ ਐਵੇਂ ਦਾ ਇੱਕ।
ਪਤਾ ਨਹੀਂ ਕਾਹਦਾ ਬਣਾਇਆ, ਦੇਖਿਓ। ਹਾਂਜੀ, ਉਹ ਯੂਰਪ 'ਚ ਤਾਂ ਇੱਕ ਅੱਧਾ, ਇੱਥੇ ਕਿੰਨੇ ਬਣਾਏ ਹੋਏ ਆ। ਇਹ ਪਤਾ ਨਹੀਂ ਕੀ ਹੈ, ਕਿਹੜੀ ਚੀਜ਼ ਨੂੰ ਰਿਪਰੈਜ਼ੈਂਟ ਕਰਦਾ, ਕਿਸੇ ਲੋਕਲ ਨੂੰ ਪੁੱਛਣ ਵਾਲਾ।
ਆਰਟ ਵਗੈਰਾ ਰਿਪਨ, ਆਰਟਸ ਦਾ ਕੰਮ ਹੈ।
ਹਾਂ, ਹੈ ਤਾਂ ਆਰਟ। ਚਲੋ ਆਜੋ, ਅੱਗੇ ਅੱਗੇ ਚੱਲਦੇ ਹਾਂ।
ਤੇ ਇੱਧਰ ਆ ਗਿਆ ਜੀ ਪੋਸਟ ਮਿਊਜ਼ੀਅਮ। ਸਾਬੀ ਭਾਈ, ਇਸੇ ਵਾਸਤੇ ਕਹਿੰਦੇ ਨੇ ਤੁਸੀਂ ਵੀ ਜ਼ਿਆਦਾ ਉਹ ਆ?
ਹਾਂਜੀ ਭਾਜੀ। ਹਾਂਜੀ, ਇੱਥੇ ਨਾ ਜਿੱਦਾਂ ਪੋਸਟ ਦੀਆਂ ਨੀ ਚਿੱਠੀਆਂ ਦੀਆਂ ਉੱਪਰਲੀਆਂ ਹੁੰਦੀਆਂ ਜਿਹੜੀਆਂ ਟਿਕਟਾਂ।
ਟਿਕਟਾਂ ਕਹਿੰਦੇ ਨੇ ਪੰਜਾਬੀ 'ਚ, ਡਾਕ ਟਿਕਟਾਂ।
ਹਾਂਜੀ, ਟਿਕਟਾਂ ਉਹ ਇੱਥੇ ਬਣਦੀਆਂ। ਸਾਰੇ ਕਹਿੰਦੇ ਵੀ ਕਾਫੀ ਦੁਨੀਆ ਦੀਆਂ ਕੰਟਰੀਆਂ ਇੱਥੋਂ ਬਣਵਾਉਂਦੀਆਂ।
ਅੱਛਾ, ਜਿੰਨੇ ਮਤਲਬ ਯੂਰਪ ਤਾਂ ਮੋਸਟਲੀ ਜਿੰਨੇ ਯੂਰਪ ਦੇ ਦੇਸ਼ ਹੈ, ਉਹ ਟਿਕਟਾਂ ਇੱਥੋਂ ਬਣਾਉਂਦੇ ਆ।
ਹਾਂਜੀ ਹਾਂਜੀ ਹਾਂਜੀ।
ਉਹਦਾ ਕੰਮ ਹੈ ਮੇਨ ਇਹਦਾ।
ਹਾਂਜੀ, ਮੇਨ ਕੰਮ ਇਹਦਾ ਉਹ
ਮਤਲਬ ਇਹ ਲਿਖਟਨਸਟਾਈਨ 'ਚ ਸਭ ਤੋਂ ਵੱਧ ਟਿਕਟਾਂ ਬਣਾਉਣ ਦਾ ਕੰਮ ਹੈ, ਪੋਸਟ ਦਾ ਕੰਮ ਕਹਿੰਦੇ ਨੇ।
ਪੋਸਟ ਦਾ ਕੰਮ ਕਹਿ ਲਓ ਜਿੱਦਾਂ। ਹਾਂਜੀ।
ਠੀਕ ਆ। ਹਰੇਕ ਦੇਸ਼ ਦਾ ਨਾ ਦੇਖ ਲਓ ਕੋਈ ਨਾ ਕੋਈ ਕੰਮ ਹੁੰਦਾ ਤੇ ਜਿਹੜਾ ਮਤਲਬ ਉਹਦੀ ਜੀ ਡੀ ਪੀ ਨੂੰ ਜਿਹੜਾ ਉੱਪਰ ਚੱਕਦਾ ਹੈ ਨਾ। ਤੇ ਮਤਲਬ ਕੋਈ ਦੇਸ਼ ਕੱਪੜਾ ਬਣਾਉਂਦਾ ਹੈ, ਕੋਈ ਦੇਸ਼ ਰਬੜ ਬਣਾਉਂਦਾ, ਕੋਈ ਦੇਸ਼ ਕੀ ਬਣਾਉਂਦਾ ਹੈਗਾ। ਉਵੇਂ ਇਹ ਦੇਸ਼ ਪੋਸਟ ਦੀਆਂ ਟਿਕਟਾਂ ਬਣਾਉਂਦਾ। ਇਹ ਮਤਲਬ ਇੱਥੇ ਆ ਕੇ ਪਤਾ ਲੱਗਿਆ ਸਾਰਾ। ਇਹ ਦੇਖੋ, ਅੰਦਰ ਪੁਰਾਣੀਆਂ ਤੋਂ ਪੁਰਾਣੀਆਂ ਟਿਕਟਾਂ ਪਈਆਂ ਉੱਨੀ ਸੌ ਚੁਰਾਸੀ ਤੋਂ ਦੋ ਹਜ਼ਾਰ ਚੌਵੀ ਤੱਕ। ਕਰੋਸ਼ੀਏ ਦੇ, ਜਿਵੇਂ ਆਪਾਂ ਕਰੋਸ਼ੀ ਦੀਆਂ ਬੁੜੀਆਂ ਆਪਣੇ ਬੁਣਤੀ ਬੁਣਦੀਆਂ ਹੁੰਦੀਆਂ ਨਾ ਪਿੰਡਾਂ 'ਚ, ਤੇ ਉਵੇਂ ਟਿਕਟਾਂ, ਡਾਕ ਟਿਕਟਾਂ ਇਹਨਾਂ ਦੇ ਐਵੇਂ ਬਣਦੀਆਂ ਸੀਗੀਆਂ। ਉਹ ਦੇਖੋ ਪਿਆ। ਤੇ ਤਾਂ ਕਰਕੇ ਇਹ ਦੇਸ਼ ਹੈ ਜਿਹੜਾ ਮਸ਼ਹੂਰ ਹੈਗਾ ਟਿਕਟਾਂ ਬਣਾਉਣ ਨੂੰ ਲੈ ਕੇ। ਇਹ ਦਿਖਾਇਆ ਹੋਇਆ ਵੀ ਪੁਰਾਣੇ ਟਾਈਮਾਂ ਦੇ ਵਿੱਚ ਕਿਵੇਂ ਡਾਕ ਜਾਂਦੀ ਹੁੰਦੀ ਸੀ ਘੋੜਿਆਂ ਦੇ। ਇਹ ਦੇਖ ਲਓ ਯਾਰ, ਸ਼ੁਰੂ ਤੋਂ ਪੜ੍ਹੇ ਲਿਖੇ ਨੇ ਹਨਾ। ਆਪਣੇ ਤਾਂ ਰਾਜੇ ਮਹਾਰਾਜੇ ਹੀ ਇਕੱਲੇ ਚਿੱਠੀਆਂ ਭੇਜਦੇ ਸੀਗੇ ਆਪਣੇ ਦੇਸ਼ਾਂ 'ਚ। ਅੰਗਰੇਜ਼ਾਂ ਵੇਲੇ ਆਮ ਲੋਕ ਹੀ ਚਿੱਠੀਆਂ ਚੁੱਠੀਆਂ ਲਿਖਦੇ ਸੀਗੇ, ਸਾਰੇ ਸਿਵਲੀਅਨ ਲੋਕ ਹੀ ਪੜ੍ਹੇ ਲਿਖੇ ਸੀ ਇੰਨੇ। ਇਹ ਉਹਨਾਂ ਮੁਲਕਾਂ ਦਾ ਡਾਟਾ ਹੈ ਜਿਨ੍ਹਾਂ ਨੂੰ ਇਹਨਾਂ ਨੇ ਡਾਕ ਟਿਕਟਾਂ ਬਣਾ ਬਣਾ ਦਿੱਤੀਆਂ, ਤੇ ਇਹਦੇ 'ਚ ਇੰਡੀਆ ਦਾ ਨਾਮ ਵੀ ਆਉਂਦਾ ਆ। ਇੰਦੇ ਇਹਨਾਂ ਦੀ ਲੈਂਗੁਏਜ 'ਚ ਲਿਖਿਆ ਹੋਇਆ, ਇਹਨਾਂ ਦੀ ਲੈਂਗੁਏਜ 'ਚ ਇੰਡੀਆ ਨੂੰ ਇੰਦੇ ਬੋਲਦੇ ਆ, ਇੰਡੋਨੇਸ਼ੀਆ। ਜਿਹੜੇ ਜਿਹੜੇ ਮੁਲਕਾਂ ਨੂੰ ਇਹਨਾਂ ਨੇ ਟਿਕਟਾਂ ਬਣਾ ਕੇ ਦਿੱਤੀਆਂ, ਉਹਨਾਂ ਦਾ ਸਾਰਿਆਂ ਦਾ ਡਾਟਾ, ਮਤਲਬ ਇੰਡੀਆ ਨੂੰ ਵੀ ਇੱਥੋਂ ਟਿਕਟਾਂ ਜਾਂਦੀਆਂ ਰਹੀਆਂ।
ਆਦੇ ਭਾਜੀ, ਉਹ ਆਪਣੇ ਸ਼੍ਰੀਲੰਕਾ।
ਤੇ ਆਹ ਸਾਰੇ ਥੱਲੇ ਸ਼੍ਰੀਲੰਕਾ ਦਾ ਵੀ ਡੇਟਾ ਪਿਆ, ਇਹ ਇੱਥੇ ਆ ਪਿਆ ਤੇ ਆਹ ਪਿਆ ਜੀ ਕੁਛ। ਦੇਖੋ, ਰਿਕਾਰਡ ਸਾਰੇ ਇਹਨਾਂ ਨੇ ਪੁਰਾਣੇ ਰੱਖੇ ਆ। ਅੰਦਰਲੇ ਪਾਸੇ ਇੱਥੇ ਮਤਲਬ ਬਾਏ ਕਰਨ ਨੂੰ ਵੀ ਲੱਗਿਆ ਹੋਇਆ। ਜੇ ਕੁਛ ਤੁਸੀਂ ਚਿੱਠੀਆਂ ਚੁੱਠੀਆਂ ਜਾਂ ਡਾਕ ਟਿਕਟਾਂ ਬਾਏ ਕਰਕੇ ਲੈ ਕੇ ਜਾਣੀਆਂ ਤਾਂ ਇੱਥੋਂ ਖਰੀਦ ਸਕਦੇ ਹੋ ਮਿਊਜ਼ੀਅਮ ਦੇ ਅੰਦਰੋਂ ਹੀ। ਪਿਛਲੇ ਵਲੌਗ 'ਚ ਨਾ ਅਸੀਂ ਇੱਕ ਕੁਐਸਚਨ ਪੁੱਛਿਆ ਸੀ ਕਿ ਡਬਲ ਲੈਂਡ ਲੌਕ ਕੰਟਰੀ ਆ ਉਹ ਕਿਹੜਾ ਤੇ ਅਸੀਂ ਉਦੋਂ ਕਿੱਥੇ ਗਏ ਸੀਗੇ, ਤੇ ਉਹਨਾਂ 'ਚ ਕਈਆਂ ਦੇ ਵੈਸੇ ਸਹੀ ਆਨਸਰ, ਸਹੀ ਜਵਾਬ ਆ ਗਏ ਸੀਗੇ, ਤੇ ਜਿਹਦਾ ਸਭ ਤੋਂ ਪਹਿਲਾਂ ਜਵਾਬ ਆਇਆ ਸੀ ਅਸੀਂ ਉਹਨੂੰ ਇਹ ਗਿਫਟ ਲਿਆ ਇਥੋਂ ਪੋਸਟ ਮਿਊਜ਼ੀਅਮ ਚੋਂ, ਕਿਉਂਕਿ ਅਸੀਂ ਪ੍ਰੋਮਿਸ ਕੀਤਾ ਸੀ ਵੀ ਉਹਨੂੰ ਗਿਫਟ ਕਾਰਡ ਭੇਜਾਂਗੇ। ਇਹ ਦੇਖੋ, ਪੋਸਟ ਮਿਊਜ਼ੀਅਮ ਚੋਂ ਗਿਫਟ ਕਾਰਡ ਲਿਆ। ਇਹ ਬਹੁਤ ਪੁਰਾਣੀ ਟਿਕਟ ਹੈ ਇੱਥੇ ਲਿੰਕਟਨਸਟਾਈਨ ਦੀ, ਇਹ ਅਸੀਂ ਭੇਜ ਰਹੇ ਹਾਂ। ਤੇ ਜਿਹੜਾ ਵਿਨਰ ਦਾ ਸਹੀ ਨਾਮ ਹੈ ਉਹ ਸਕਰੀਨ ਤੇ ਆ ਰਿਹਾ ਤੇ ਈਮੇਲ ਇੱਥੇ ਆ ਰਹੀ ਹੈ, ਤੇ ਤੁਸੀਂ ਆਪਣਾ ਐਡਰੈਸ ਇਸ ਈਮੇਲ ਤੇ ਭੇਜ ਦੇਣਾ ਤੇ ਇਹ ਪੋਸਟ ਕਾਰਡ ਲਿਖਟਨਸਟਾਈਨ ਤੋਂ ਤੁਹਾਡੇ ਘਰ ਪਹੁੰਚ ਜਾਊਗਾ।
ਸ਼ੁਕਰੀਆ ਤੁਹਾਡਾ, ਤੁਸੀਂ ਬਹੁਤ ਸਾਰੇ ਪਿਆਰੇ ਪਿਆਰੇ ਕਮੈਂਟਸ ਕਰਦੇ ਹੋ। ਤੇ ਅਸੀਂ ਹੁਣ ਆਉਣ ਵਾਲੇ ਦਿਨਾਂ 'ਚ ਸੋਚਿਆ ਜਿੰਨੇ ਸਾਡੇ ਦੇਖਣ ਵਾਲੇ ਸਬਸਕ੍ਰਾਈਬਰ ਆ, ਇਹਨਾਂ ਨੂੰ ਬਹੁਤ ਸਾਰੇ, ਹਜੇ ਤਾਂ ਐਡੇ ਐਡੇ ਕੇ ਗਿਫਟ ਕਾਰਡ ਕੱਢ ਰਹੇ ਆ। ਇੰਗਲੈਂਡ ਜਾ ਕੇ ਇੱਕ ਅਸੀਂ ਵੀਡੀਓ ਪੋਸਟ ਕਰਨੀ ਹੈ ਤੇ ਉਹਦੇ 'ਚ ਪੂਰੀ ਡਿਟੇਲ 'ਚ ਦੱਸਾਂਗੇ। ਤੇ ਇਹ ਤੋਂ ਬਾਅਦ 'ਚ ਤੁਹਾਨੂੰ ਟ੍ਰਿਪ ਵੀ ਅਸੀਂ ਕਮੈਂਟ, ਮਤਲਬ ਜਿਹੜੇ ਟ੍ਰਿਪ ਹੈ ਉਹ ਸਪਾਂਸਰ ਕਰਿਆ ਕਰਾਂਗੇ। ਤੁਸੀਂ ਕਿਤੇ ਘੁੰਮਣ ਜਾ ਸਕਦੇ ਹੋ। ਜਿਹੜਾ ਸਾਡੀ ਵੀਡੀਓ ਦੇਖਿਆ ਕਰੂ, ਸ਼ੇਅਰ ਕਰੂ, ਉਹ ਕਿਤੇ ਘੁੰਮਣ ਵੀ ਜਾ ਸਕਦਾ ਫ੍ਰੀ ਆਫ ਕਾਸਟ। ਤੇ ਆ ਮੈਂ ਦੁਬਾਰਾ ਫਿਰ ਬੋਲ ਰਿਹਾ, ਨਾਮ ਇੱਥੇ ਫਲੈਸ਼ ਹੋ ਰਿਹਾ ਤੇ ਤੁਸੀਂ ਈਮੇਲ ਕਰ ਦਿਓ। ਤੁਹਾਡੀ ਈਮੇਲ ਤੋਂ ਈਮੇਲ ਆਉਣੀ ਚਾਹੀਦੀ ਹੈ, ਤਾਂ ਤੁਹਾਡੇ ਇਹ ਘਰ ਪਹੁੰਚ ਜਾਊਗਾ। ਆਜੋ ਆਜੋ।
ਇਹੀ ਜਿਹੇ ਮਿਲਦੇ ਨੀ ਨਾ ਆਪਣੇ, ਤਾਂ ਪਸੰਦ ਆਉਂਦੇ ਨੇ।
ਉਹ ਸਾਹਮਣੇ ਚਰਚ ਦਿਖ ਰਿਹਾ ਹੈਗਾ ਤੇ ਇੱਥੇ ਆ ਕੇ ਜਿਹੜਾ ਇਹ ਰੋਡ ਹੈ ਬਿਲਕੁਲ ਐਂਡ ਹੋ ਜਾਂਦਾ ਹੈਗਾ ਤੇ ਅੱਗੇ ਮੇਨ ਹਾਈਵੇ ਆ ਜਾਂਦਾ ਉਹੀ, ਤੇ ਜਿਹੜਾ ਤੁਹਾਨੂੰ ਦੱਸਿਆ ਸੀ ਆਸਟਰੀਆ ਤੋਂ ਜਿਹੜਾ ਸਵਿਟਜ਼ਰਲੈਂਡ ਨੂੰ ਜਿਹੜਾ ਮੇਨ ਹਾਈਵੇ ਜਾਂਦਾ ਹੈਗਾ। ਤੇ ਇੰਨਾ ਕੀ ਹੈ ਇਹ, ਮਤਲਬ ਜਿਹੜਾ ਇਹਨਾਂ ਦਾ ਮਾਲ ਰੋਡ ਹੈ, ਇਹ ਇੰਨਾ ਕੀ ਹੈ ਦੇਖਣ ਵਾਲਾ। ਦੋ ਤਿੰਨ ਘੰਟੇ ਲੱਗਦੇ ਆ, ਦੋ ਤਿੰਨ ਘੰਟਿਆਂ 'ਚ ਜਿਹੜਾ ਪੂਰਾ ਵਦੂਜ ਸ਼ਹਿਰ ਹੈ ਉਹਦੀ ਸੈਰ ਹੋ ਜਾਂਦੀ ਹੈ। ਤੇ ਇੱਕ ਕੈਸਲ ਅਸੀਂ ਇੱਥੇ ਜ਼ਰੂਰ ਸੁਣਿਆ ਦੇਖਣ ਵਾਲਾ, ਪਰ ਉਹ ਇੱਕ ਪਹਾੜੀ ਤੇ ਹੈ। ਅਸੀਂ ਬੱਚਿਆਂ ਕਰਕੇ ਅਸੀਂ ਹੁਣ ਜਾ ਨਹੀਂ ਸਕਦੇ ਕਿਉਂਕਿ ਇੰਨੀ ਦੂਰ ਉੱਪਰ ਸਟਾਲਰ ਚੜਾਉਣਾ ਔਖਾ ਹੈ। ਅਗਲੀ ਵਾਰ ਜੇ ਕਦੇ ਕਾਰ ਕੂਰ ਤੇ ਆਏ, ਫਿਰ ਕਦੇ ਦੁਬਾਰਾ ਚੱਕਰ ਲੱਗਿਆ ਦੇਸ਼ 'ਚ ਤਾਂ ਜ਼ਰੂਰ ਦੇਖ ਕੇ ਜਾਵਾਂਗੇ। ਹੁਣ ਸਾਨੂੰ ਪਹਾੜੀ ਤੇ ਜਾਣਾ ਔਖਾ ਹੈ ਤੇ ਪਬਲਿਕ ਟਰਾਂਸਪੋਰਟ ਉੱਥੇ ਜਾਂਦੀ ਨਹੀਂ, ਅਦਰਵਾਈਜ਼ ਅਸੀਂ ਬੱਸ ਤੇ ਵੀ ਚੜ੍ਹ ਕੇ ਜਾ ਸਕਦੇ ਸੀ। ਤੇ ਇਹ ਸੀ ਆਪਣੀ ਇੱਥੋਂ ਦੀ ਸੈਰ ਸਾਰੀ, ਮਤਲਬ ਜਿਹੜਾ ਹੈ ਵਾਧੂ ਸ਼ਹਿਰ ਦੀ। ਚਰਚ ਦੇ ਨਾ ਅਸੀਂ ਬਿਲਕੁਲ ਸਾਹਮਣੇ ਵਾਲੇ ਪਾਸੇ ਪਹੁੰਚ ਗਏ ਤੇ ਕੁਛ ਇਹੋ ਜਿਹਾ ਚਰਚ ਹੈ, ਬਹੁਤ ਪੁਰਾਣਾ ਬਣਿਆ ਹੋਇਆ ਇਮਾਰਤ ਤੋਂ ਲੱਗਦਾ। ਇੰਨੇ ਇੰਨੇ ਉੱਚੇ ਆ ਨਾ, ਜਿਵੇਂ ਆਪਣੇ ਨਿਸ਼ਾਨ ਸਾਹਿਬ ਹੁੰਦੇ ਆ ਪਿੰਡਾਂ 'ਚ, ਇੰਨੇ ਉੱਚੇ ਬਣੇ ਹੋਏ ਆ ਇਹ। ਆਹ ਵਾਲਾ ਕਿਲ੍ਹਾ ਜੀ ਇੱਥੇ, ਤੇ ਇਹਦਾ ਡੈਮੋ ਹੇਠਾਂ ਲਾਇਆ ਹੋਇਆ ਵੀ ਜਿਹੜੇ ਬੰਦੇ ਉੱਪਰ ਨਹੀਂ ਚੜ੍ਹ ਸਕਦੇ ਉਹ ਡੈਮੋ ਦੇਖ ਲੈਣ। ਤੇ ਇਹ ਪੁਰਾਣੇ ਰਾਜੇ ਦਾ ਕਿਲ੍ਹਾ, ਇਹੋ ਜਿਹੇ ਕਿਲ੍ਹੇ ਹੁੰਦੇ ਆ ਯੂਰਪ ਦੇ, ਮੋਸਟਲੀ ਇੱਕੋ ਜਿਹੇ ਹੁੰਦੇ ਆ, ਅਸੀਂ ਕਈ ਦੇਸ਼ਾਂ 'ਚ ਤਾਂ ਦੇਖੇ ਵੀ ਆ। ਤੇ ਬਿਲਕੁਲ ਹੂਬਹੂ ਸੇਮ ਇੱਥੇ ਬਣਾ ਕੇ ਪਾਰਕ 'ਚ ਇੱਥੇ ਤੁਰਿਆ ਹੋਇਆ। ਪਤਾ ਨਹੀਂ ਕਿ ਚੌਦਵੀਂ ਪੰਦਰਵੀਂ ਸਦੀ ਦਾ ਦੱਸਦੇ ਆ ਰਾਜਿਆਂ ਦਾ, ਜਿਵੇਂ ਤੁਹਾਨੂੰ ਦੱਸਿਆ ਰਾਜ ਇੱਥੇ ਹੁਣ ਤੱਕ ਚੱਲਿਆ ਆਉਂਦਾ। ਇਹੋ ਜਿਹੇ ਅੰਦਰੋਂ ਮਜ਼ਬੂਤ ਵਾਹਵਾ ਹੈ, ਬਹੁਤ ਵੱਡਾ ਬਣਾਇਆ ਹੋਇਆ। ਇੱਥੋਂ ਦਾ ਭਾਵੇਂ ਡਰੋਨ ਸ਼ਾਟ ਲੈ ਲਓ, ਉੱਪਰਲੇ ਪਾਸੇ ਕਿਲੇ ਦੇ ਸਾਰਾ ਹੀ ਦਿਖਦਾ। ਤੇ ਹੋ ਉੱਥੇ ਦੀ ਹਿਸਟਰੀ ਲੱਗੀ ਹੋਈ ਹੈ ਜੀ ਉੱਪਰਲੇ ਪਾਸੇ ਇਹ ਕਿਲੇ ਦੀ। ਤੇ ਲੋਕ ਕਾਫੀ ਥੱਲੇ ਖੜ ਖੜ, ਬੱਚਿਆਂ ਵਾਲੇ ਦਾ ਖਾਸ ਕਰਕੇ ਬੱਚਿਆਂ ਵਾਲੇ ਇੱਥੇ ਖੜ ਖੜ ਇਹਨੂੰ ਹੇਠਾਂ ਤੋਂ ਦੇਖਦੇ ਆ।
ਛੋਟਾ ਜਿਹਾ ਸ਼ਹਿਰ ਸੀਗਾ, ਜਿੰਨਾ ਘੁੰਮ ਫਿਰਦੇ ਸੀ ਘੁੰਮ ਫਿਰ ਲਿਆ ਤੇ ਗਲੀਆਂ ਘੁੰਮ ਫਿਰ ਕੇ ਸ਼ਹਿਰ ਦੀਆਂ ਸਾਰੀਆਂ, ਹੁਣ ਅਸੀਂ ਇਹ ਸਾਡੇ ਹੋਟਲ ਪਹੁੰਚ ਗਏ ਹਾਂ। ਤੇ ਇਹ ਹੋਟਲ ਹੈ ਜੀ ਇੱਥੇ ਸਾਡਾ ਲਿਆ ਹੋਇਆ, ਇਹਦਾ ਨਾਮ ਹੈਗਾ ਇਹ ਵਾਲਾ ਹੋਟਲ ਵਦੂਜ਼ ਵਦੂਜ਼ ਹਰ ਆਫ ਐਂ ਕਰਕੇ। ਤੇ ਆਹ ਗੱਡੀ ਅਸੀਂ ਕੱਲ ਦੇਖੀ ਸੀਗੀ, ਇਹ ਚਾਈਨਾ ਤੋਂ ਆਈ ਹੋਈ ਹੈ ਕਹਿੰਦੇ। ਤੁਸੀਂ ਦੇਖ ਲਓ ਲੋਕ ਯਾਰ ਕਿੰਨੀ ਕਿੰਨੀ ਦੂਰ ਟਰੈਵਲ ਕਰਦੇ ਚਾਈਨਾ ਤੋਂ ਇੱਥੇ ਗੱਡੀ, ਮੈਨੂੰ ਲੱਗਦਾ ਬਾਈ ਰੋਡ ਰੂਟ ਟਰੈਵਲ ਕਰ ਰਹੇ ਹੋਣਗੇ, ਇਹੋ ਜਿਹੇ ਸ਼ੌਕੀਨ ਨੇ ਲੋਕ। ਖੈਰ ਅੰਦਰ ਚੱਲਦੇ ਹਾਂ ਆਪਾਂ। ਤੇ ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ ਜਿਹੜਾ ਲਿੰਕ ਲਿੰਕਟਨਸਟਾਈਨ ਦੀ ਰਾਜਧਾਨੀ ਦਾ ਵਦੂਜ਼ ਸ਼ਹਿਰ। ਦੇਖ ਲਓ ਦੂਜਾ ਦਿਨ ਹੋ ਗਿਆ ਸਾਨੂੰ ਇੱਥੇ ਆਏ ਨੂੰ ਤੇ ਮੈਨੂੰ ਅਜੇ ਤੱਕ ਚੱਜ ਨਾਲ ਨਾਮ ਨਹੀਂ ਲੈਣਾ ਆਉਂਦਾ ਇਹ ਦੇਸ਼ ਦਾ। ਤੇ ਬਾਕੀ ਇਸ ਤੋਂ ਬਾਅਦ ਹੁਣ ਕੱਲ ਨੂੰ ਜਿਹੜਾ ਅਗਲਾ ਵਲੌਗ, ਅਸੀਂ ਜਾਣਾ ਆਸਟਰੀਆ, ਆਸਟਰੀਆ ਨੂੰ ਫੇਰ ਅੱਗੇ ਇਥੋਂ ਪੈਦਲ ਪੈਦਲ ਨਿਕਲਾਂਗੇ ਤੇ ਕੱਲ ਨੂੰ ਅਸੀਂ ਆਸਟਰੀਆ ਪਹੁੰਚ ਜਾਣਾ ਹੈਗਾ। ਤੇ ਤੁਸੀਂ ਜੁੜੇ ਰਹੋ ਆਪਣੇ ਸਫ਼ਰ ਨਾਲ, ਦੇਖਦੇ ਰਹੋ ਤੇ ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।